ਕੀ ਹੋ ਗਿਆ ਜੀ, ਐਂ ਚੁੱਪ 'ਚ ਬੈਠੇ ਹੋ, ਕੀ ਸੋਚੀ ਜਾਂਦੇ ਹੋ?
ਉਹ ਯਾਰ ਮੈਂ ਤਾਂ ਐ ਸੋਚੀ ਜਾਂਦਾ ਸੀ, ਮੈਂ ਕਿਹਾ ਰੌਲਾ ਤਾਂ ਆਪਦਾ ਨਹੀਂ ਨਿਬੜਦਾ ਹੈ, ਵਿੱਚ ਆ ਚਾਚੇ ਵਾਲਾ ਕੰਮ ਹੋ ਗਿਆ ਯਾਰ, ਗੱਲ ਹੀ ਨਹੀਂ ਕਿਸੇ ਪਾਸੇ ਰਾਹ ਪੈ ਰਹੀ, ਨਾ ਤਾਂ ਕੇਸ ਦਾ ਕਿਸੇ ਪਾਸੇ ਸਿਰਾ ਲੱਗਦਾ ਤੇ ਨਾ ਹਜੇ ਕੋਈ ਵਕੀਲ ਨੇ ਦੱਸਿਆ ਵੀ ਚਾਚੇ ਦਾ ਕਦੋਂ ਕੋਈ ਜ਼ਮਾਨਤ ਤਸੱਲਾ ਹੋਊਗਾ ਕਿ ਨਹੀਂ ਹੁੰਦਾ ਯਾਰ।
ਕੀ ਪਤਾ ਜੀ, ਮੈਂ ਤਾਂ ਸੁਣਿਆ ਇਹੋ ਜਿਹੇ ਕੇਸਾਂ 'ਚ ਹੁੰਦੀ ਨਹੀਂ ਜ਼ਮਾਨਤ।
ਉਹ ਕਹਿੰਦਾ ਤਾਂ ਹੀ ਸੀ ਵਕੀਲ ਉਹਦੇ, ਕਹਿੰਦਾ ਵੀ ਜਿੰਨਾ ਚਿਰ ਕੋਈ ਜਾਂ ਕੋਰਟ ਫੈਸਲਾ ਨਹੀਂ ਦਿੰਦਾ ਓਨਾ ਚਿਰ ਜ਼ਮਾਨਤ ਹੁੰਦੀ ਨਹੀਂ ਹੈ। ਮੈਨੂੰ ਐ ਸੀਗਾ ਵੀ ਕੀ ਆ ਕੋਈ ਪੈਸਾ ਧੇਲਾ ਦੇ ਕੇ ਕਿਰਾਂ ਗੱਲ ਬਣ ਜਾਂਦੀ ਤਾਂ ਚੱਲ।
ਉਹੀ ਤਾਂ ਗੱਲ, ਪੈਸੇ ਧੇਲਾ ਵੀ ਉਹਨੂੰ ਦਵਾਂਗੇ ਜੇ ਪਤਾ ਲੱਗੂ ਕਿਹਨੇ ਕੀਤਾ, ਕਿਹੜੀ ਸੀਗੀ।
ਉਹ ਯਾਰ ਹੁਣ ਐ ਹੁਣ ਕੀ ਪਤਾ ਰਾਹ ਥਿੜੇ ਜਾਂਦਿਆਂ ਦਾ ਕੀ ਪਤਾ ਲੱਗਦਾ ਯਾਰ, ਕੌਣ ਸੀ, ਕੀ ਕਰ ਗਿਆ, ਕੀ ਨਹੀਂ ਕਰਕੇ ਗਿਆ। ਨਾ ਇਹਨਾਂ ਇਹ ਵੀ ਮੌਕੇ ਤੇ ਦੱਸਦੇ ਨਹੀਂ, ਮਗਰੋਂ ਆ ਜਾਂਦੇ ਆ। ਉਦੋਂ ਭੁੱਕੀ ਵੇਲੇ ਨਹੀਂ ਵੀ ਤੁਸੀਂ ਉਹਦੀ ਨਾਲ ਦੀ ਨਾਲ ਫੋਨ ਕਰ ਦਿਓ ਤਾਂ ਜਦ ਮੈਂ ਉੱਥੇ ਮੌਕੇ ਤੇ ਜਾ ਵੜਦਾ। ਉਹੀ ਹਾਲ ਹੁਣ ਹੋਇਆ, ਜਦੋਂ ਹੁਣ ਉਹਨੂੰ ਜੇਲ੍ਹ ਭੇਜਤਾ ਚਾਚੇ ਨੂੰ, ਹੁਣ ਕਿ ਵੀ ਤੂੰ ਕਰ ਕੋਈ ਹੱਲ।
ਜਦੋਂ ਪੈ ਜਾਂਦੀ ਹੈ ਇਹਨਾਂ ਤੇ ਉਦੋਂ ਭੱਜਦੇ ਫਿਰਦੇ ਰਹਿੰਦੇ ਨੇ ਮੁੜ ਮੌਕੇ ਤੇ ਆਉਂਦੇ ਨਹੀਂ।
ਉਹੋ ਜਿਹਾ ਉਹ ਆ, ਊਂ ਵੱਡਾ ਸਰਦਾਰ ਹਿੱਕਾ ਥਾਪੜੀ ਜਾਂਦਾ ਵੀ ਕੋਈ ਰਿਸ਼ਤੇਦਾਰਾਂ ਨਾਲ ਤਾਂ ਖੜ ਮਾੜਾ ਮੋਟਾ ਯਾਰ, ਫਿਰ ਵੀ ਤੇਰੇ ਸਹੁਰੇ ਆ।
ਉਹ ਤਾਂ ਮਨਿੰਦਰ ਨਾਲ ਨਹੀਂ ਖੜਦਾ, ਸਹੁਰੇ ਤਾਂ ਇਹ ਦੂਰ ਰਹਿ ਗਏ।
ਉਹ ਗੱਲ ਤਾਂ ਉਹੀ ਆ ਯਾਰ। ਹੈ
ਕਾਲੇ ਵੀਰੇ, ਕਿਵੇਂ ਹਰਪ੍ਰੀਤ?
ਸਤਿ ਸ਼੍ਰੀ ਅਕਾਲ ਭਾਬੀ।
ਸਤਿ ਸ਼੍ਰੀ ਅਕਾਲ।
ਵਧੀਆ, ਕਿਵੇਂ ਆ ਮਨਿੰਦਰ?
ਵਧੀਆ, ਠੀਕ ਆ, ਤੁਸੀਂ ਸੁਣਾਓ ਕਿਵੇਂ ਹੋ?
ਹਾਂ ਠੀਕ ਆ ਬਈ, ਵਧੀਆ। ਹੋਰ?
ਵਧੀਆ। ਕੀ ਗੱਲ, ਫੋਨ ਹੀ ਨਹੀਂ ਚੱਕ ਰਹੇ ਮੇਰਾ?
ਫੋਨ ਲਾਇਆ ਸੀ?
ਤੇ ਹੋਰ ਫੋਨ ਲਾਇਆ ਸੀ, ਮੈਂ ਤਾਂ ਕੌਂਦੀ ਲਾਈ ਜਾਂਦੀ ਆ।
ਫੋਨ ਰਿੰਗ ਬੰਦ ਹੋਈ ਪਈ ਆ, ਲੈ ਦੇਖ ਲਾ।
ਤੇ ਮੈਂ ਪਾਣੀ ਲੈ ਕੇ ਦੇਵਾਂ?
ਬਸ ਚੱਲ ਕੋਈ ਨੀ।
ਆਹੋ ਲਿਆ ਦੇ ਪਾਣੀ, ਕੋਈ ਨਹੀਂ।
ਉਹ ਤਾਂ ਵੀਰੇ ਮੈਂ ਨਾ ਤਾਂ ਫੋਨ ਲਾ ਰਹੀ ਸੀ ਵੀ ਤੁਸੀਂ ਕਿਹਾ ਸੀ ਨਾ ਵਕੀਲ ਕਰਨਾ, ਵੀ ਕੀ ਬਣਿਆ ਹੁਣ ਉਧਰ?
ਤੈਨੂੰ ਦੱਸਿਆ ਨਹੀਂ ਹਰਪ੍ਰੀਤ ਨੇ?
ਨਾ, ਮੇਰੇ ਕੋਲ ਤਾਂ ਕੋਈ ਗੱਲ ਹੀ ਨਹੀਂ ਕੀਤੀ ਇਹਨੇ।
ਮੈਂ ਇਹਨੂੰ ਕਿਹਾ ਤਾਂ ਸੀ, ਮੈਂ ਕਿਹਾ ਫੋਨ ਕਰਕੇ ਦੱਸ ਦੀ ਮਨਿੰਦਰ ਨੂੰ ਸਾਰੀ ਗੱਲ।
ਭੁੱਲ ਗਈ ਹੋਊਗੀ ਚੱਲ ਕੰਮ ਕਾਰ ਚ।
ਮੈਂ ਗਿਆ ਸੀ ਉਹਦੇ ਵਕੀਲ ਕੋਲੇ ਤੇ ਉਹ ਐਂ ਕਹਿੰਦਾ ਸੀ, ਕਹਿੰਦਾ ਵੀ ਭਾਈ ਜ਼ਮਾਨਤ ਤਾਂ ਨਹੀਂ ਹੁੰਦੀ ਹੈ, ਕਹਿੰਦਾ ਵੀ ਇਹ ਕੇਸਾਂ 'ਚ ਜ਼ਮਾਨਤ ਜਮੂਨਤ ਨਹੀਂ ਹੁੰਦੀ ਹੁੰਦੀ ਤੇ ਵੀ ਇਹ ਤਾਂ ਹੁਣ ਕੋਰਟ ਹੀ ਫੈਸਲਾ ਦੇਊਗਾ, ਜਾਂ ਤਾਂ ਰਾਜੀ ਬੰਦਾ ਹੋ ਜੂ, ਕਹਿੰਦਾ ਪੈਸੇ ਪੂਸੇ ਦੇ ਕੇ ਦੇਖ ਲਓ ਗਾਂਹਲੇ ਬੰਦੇ ਨੂੰ ਜਿਹਨੇ ਕੋਈ ਪਰਚਾ ਕਰਾਇਆ, ਤੇ ਕਹਿੰਦਾ ਵੀ ਨਹੀਂ ਫਿਰ ਕੋਰਟ ਫੈਸਲਾ ਦੇਊਗਾ, ਸਜ਼ਾ ਸੁਣਾਵੇ, ਜੁਰਮਾਨਾ ਦੇਵੇ, ਕੁਛ ਵੀ ਆ ਉਹ ਦੱਸੂ ਫਿਰ ਹੁਣ।
ਹਾਂ। ਅੱਛਾ। ਹੂੰ ਹੂੰ। ਫਿਰ ਵੀਰੇ ਉਹ ਪਤਾ ਵੀ ਤਾਂ ਲੱਗੇ ਵੀ ਹੈ ਕੌਣ ਸੀ, ਫੇਰ ਹੀ ਕੁਝ ਪੈਸੇ ਦੇਵਾਂਗੇ। ਪੈਸਿਆਂ ਦੀ ਤਾਂ ਕੋਈ ਦਿੱਕਤ ਹੀ ਨਹੀਂ ਹੈਗੀ ਵੀਰੇ, ਉਹ ਤਾਂ ਕਰ ਹੀ ਲਵਾਂਗੇ ਇਕੱਠੇ, ਉਹ ਤਾਂ ਦੇ ਦਾਂਗੇ ਪੈਸੇ, ਪਰ ਪਤਾ ਤਾਂ ਲੱਗੇ ਨਾ ਆਪਾਂ ਨੂੰ।
ਓਏ ਉਹ ਗੱਲ ਤੈਨੂੰ ਮੈਂ ਭਾਬੀ ਪਹਿਲਾਂ ਹੀ ਕਹਿਤੀ ਸੀ ਵਕੀਲ ਨੂੰ, ਮੈਂ ਤੂੰ ਪੈਸਿਆਂ ਦਾ ਨਾ ਡਿੱਕਾ ਮੰਨ, ਜੇ ਲੱਖ ਦੀ ਥਾਂ ਦੋ ਵੀ ਲੱਗ ਜੂ ਮੈਂ ਆਪੇ ਲਾ ਦੂੰ ਹੈ।
ਹੂੰ।
ਗੱਲ ਤਾਂ ਹੁਣ ਜਦੋਂ ਮੂਹਰਲੇ ਬੰਦੇ ਦਾ ਹੀ ਨਹੀਂ ਪਤਾ ਆਪਾਂ ਨੂੰ ਕੌਣ ਆ ਕਿੱਥੋਂ ਸੀ।
ਹੁਣ ਉਹੀ ਤਾਂ ਗੱਲ, ਉਹ ਪਤਾ ਕਿਵੇਂ ਲੱਗੂ? ਨਾਲ ਤੁਸੀਂ ਕਹਿੰਦੇ ਸੀ ਪੁਲਿਸ ਵਾਲੇ ਪਤਾ ਕਰਨਗੇ ਉਹ।
ਉਹ ਪੁਲਿਸ ਪਾਲਸ ਵਾਲੇ ਕੁਛ ਨਹੀਂ, ਠੀਕ ਆ, ਉਹ ਪੈਸਿਆਂ ਦਾ ਯਾਰ ਆ ਜਿਹੜਾ ਉੱਥੇ ਬੰਦਾ ਗਾ ਹੈ, ਉਹ ਗੱਲ ਹੀ ਨਹੀਂ ਸੁਣਦਾ, ਥਾਣੇਦਾਰ ਆਇਆ ਉੱਥੇ ਨਵਾਂ।
ਹੂੰ ਹੂੰ। ਮੇਰੀ ਗੱਲ ਸੁਣ ਵੀਰੇ, ਪੈਸਿਆਂ ਦਾ ਅਸੀਂ ਇੰਤਜ਼ਾਮ ਕਰ ਦਾਂਗੇ। ਮੈਂ ਮਾਂ ਨਾਲ ਗੱਲ ਕੀਤੀ ਸੀ, ਮਾਂ ਕਹਿੰਦੀ ਕੋਈ ਗੱਲ ਨਹੀਂ ਵੀ ਆਪਾਂ ਦੇਵਾਂਗੇ ਕਾਲੇ ਨੂੰ ਪੈਸੇ ਹੈ, ਤੇ ਕੋਈ ਗੱਲ ਨਹੀਂ ਆਪਾਂ ਉਹਨੂੰ ਪੈਸੇ ਦੇ ਦਿੰਨੇ ਜੇ ਆਪਣੀ ਗੱਲ ਸੁਣੂ ਕੋਈ।
ਮੈਂ ਉੱਥੇ ਸਿਪਾਹੀ ਨੂੰ ਪੁੱਛਿਆ ਸੀ ਹੈ, ਮੈਂ ਕਿਹਾ ਵੀ ਐਂ ਕਰਕੇ ਵੀ ਆਪਾਂ ਕੋਈ 20-50 ਹਜ਼ਾਰ ਰੁਪਈਆ ਦੇ ਦਿੰਨੇ ਆ ਵੀ ਸਾਹਿਬ ਨਾਲ ਗੱਲ ਕਰਾ ਦੇ ਯਾਰ, ਕੋਈ ਹੱਲ ਕਰ ਦੂ।
ਹੂੰ ਹੂੰ
ਉਹ ਕਹਿੰਦਾ ਵੀ ਬਈ ਐਂ ਗੱਲ ਨਹੀਂ ਹੁੰਦਾ, ਗਾਹਾਂ ਜਦੋਂ ਹੁਣ ਤੂੰ ਐਂ ਦੇਖ ਲਾ ਵੀ ਚਾਚੇ ਨੇ ਗਲਤੀ ਤਾਂ ਕਰੀ ਨਹੀਂ ਹੈ, ਤਾਂ ਫਸਾਇਆ ਹੀ, ਠੀਕ ਆ, ਜਿਹੜੇ ਬੰਦੇ ਨੇ ਉਹਨੂੰ ਫਸਾਇਆ ਉਹਨੇ ਪੈਸੇ ਮੋਟੇ ਧੱਕੇ ਵੇ ਆ, ਕੋਈ 5-7 ਲੱਖ ਰੁਪਈਆ ਧੱਕਿਆ ਵਿਆ।
ਹੂੰ ਹੂੰ।
ਫਿਰ ਹੁਣ ਕੀ ਹੱਲ ਆ ਵੀਰੇ? ਨਾਲੇ ਕੋਈ ਮੁਲਾਕਾਤ ਹੀ ਕਰਵਾ ਦਿੰਦੇ, ਉਹਦੇ ਬਾਰੇ ਪੁੱਛ ਲੈਂਦੇ, ਪਤਾ ਤਾਂ ਕਰ ਲੈਂਦੇ ਵੀ ਕਿਵੇਂ ਆ, ਕਿਵੇਂ ਨਹੀਂ ਬਾਪੂ।
ਉਹ ਮੁਲਾਕਾਤ ਦਾ ਤਾਂ ਉਹ ਕਹਿੰਦੇ ਸੀ, ਕਹਿੰਦੇ ਵੀ ਵੀਰਵਾਰ ਨੂੰ ਹੁੰਦਾ ਦਿਨ।
ਹੂੰ।
ਕਹਿੰਦੇ ਵੀ ਉਹਦੇ ਤੁਸੀਂ ਦੇਖ ਲਿਓ। ਹੁਣ ਮੈਂ ਚਾਚੇ ਕੋਲੇ ਮੈਂ ਤਾਂ ਜਾ ਕੇ ਆਇਆ ਸੀ।
ਅੱਛਾ।
ਹੈ ਉਹ ਉਹਨੇ ਮੈਨੂੰ ਐਂ ਕਹਤਾ, ਕਹਿੰਦਾ ਵੀ ਯਾਰ ਕਿਸੇ ਨੂੰ ਲੈ ਕੇ ਨਾ ਆਈ, ਕਹਿੰਦਾ ਮੈਂ ਕਿਹੜਾ ਮੂੰਹ ਲੈ ਕੇ ਮੱਥੇ ਲੱਗੂਗਾ ਆਪਦੇ ਪਰਿਵਾਰ ਦੇ ਜਵਾਕਾਂ ਦੇ, ਕਹਿੰਦਾ ਕੀ ਮੂੰਹ ਦਿਖਾਊਂ ਲੈ ਯਾਰ, ਐਡੀ ਬਦਨਾਮੀ ਹੋ ਗਈ ਮੇਰੀ।
ਓਹੋ, ਆਪਾਂ ਨੂੰ ਤਾਂ ਪਤਾ ਨਾ ਵੀ ਡੈਡੀ ਨੇ ਕੁਛ ਨਹੀਂ ਕੀਤਾ ਹੈਗਾ, ਇਹਦੇ ਚ ਬਦਨਾਮੀ ਵਾਲੀ ਕਿਹੜੀ ਗੱਲ? ਹੁਣ ਮੈਨੂੰ ਤਾਂ ਪਤਾ ਹੀ ਹੈ ਵੀ ਕਿਸੇ ਨੇ ਫਸਾਇਆ ਡੈਡੀ ਨੂੰ ਐਵੇਂ। ਤੂੰ ਕੁਛ ਨਹੀਂ ਹੁੰਦਾ ਵੀਰੇ, ਤੂੰ ਸਾਨੂੰ ਮਿਲਵਾ ਦੇ ਇੱਕ ਵਾਰੀ ਡੈਡੀ ਨਾਲ।
ਚੱਲ ਕੋਈ ਨਹੀਂ, ਆਪਾਂ ਦੇਖਦੇ ਆਂ ਵੀਰਵਾਰ ਨੂੰ ਚੱਲ ਵੜਾਂਗੇ।
ਹੂੰ।
ਹੈ ਜਿਵੇਂ ਕਿਹਾ ਚਾਚੇ ਨੇ ਫਿਰ ਉਵੇਂ ਕਰ ਲਾਂਗੇ। ਗੱਲ ਤਾਂ ਹੁਣ ਆਏ ਆ ਨਾ ਵੀ ਕਿਸੇ ਪਾਸੇ ਗੱਲ ਰਾਹ ਹੀ ਨਹੀਂ ਪੈਂਦੀ ਦੀਂਦੀ।
ਉਹੀ ਤਾਂ ਟੈਨਸ਼ਨ ਆ ਵੀਰੇ, ਮਾਂ ਵੀ ਹੁਣ ਆਈ ਫਿਕਰ ਕਰੀ ਜਾਂਦੀ ਸਾਰਾ ਦਿਨ, ਕਹਿੰਦੀ ਕੀ ਬਣੂਗਾ ਹੁਣ ਤੇਰੇ ਪਿਓ ਬਿਨਾਂ ਆਪਣਾ, ਕਹਿੰਦੀ ਹੁਣ ਆਹ ਕੁੜੀ ਨੂੰ ਕਿਵੇਂ ਪਾਲੂੰਗੀ ਮੈਂ ਛੋਟੀ ਨੂੰ, ਤੂੰ ਵੀ ਕਹਿੰਦੀ ਘਰੇ ਆ ਕੇ ਬਹਿ ਗਈ। ਮੈਂ ਤਾਂ ਕਹਿੰਦੀ ਆ ਵੀ ਚੱਲ ਕੁਛ ਨਹੀਂ ਹੁੰਦਾ ਮਾਂ, ਵੀ ਸਾਰਾ ਕੁਛ ਆਪੇ ਠੀਕ ਹੋ ਜਾਊਗਾ, ਪਰ ਹੁਣ ਉਹਨੂੰ ਕਿਵੇਂ ਸਮਝਾਵਾਂ? ਮੈਨੂੰ ਆਇਆ ਉਹ ਨਾ ਬਿਮਾਰ ਹੋ ਜੇ ਕਿਤੇ।
ਮਨਿੰਦਰ, ਐਵੇਂ ਫਿਕਰ ਨਾ ਕਰ, ਨਾਲੇ ਮਾਸੀ ਨੂੰ ਸਮਝਾਇਆ ਕਰ, ਸਾਰੀ ਗੱਲ ਰੱਬ ਆਸਰੇ ਛੱਡ ਦੇ, ਰੱਬ ਆਪੇ ਕਰੂਗਾ।
ਮੈਂ ਤਾਂ ਕਹਿਣੀ ਆ, ਪਰ ਜਿਹੜੀਆਂ ਗੱਲਾਂ ਹੋ ਗਈਆਂ ਹੁਣ ਉਹਨੂੰ ਤਾਂ ਟੈਨਸ਼ਨ ਹੁੰਦੀ, ਹੁਣ ਤਾਂ ਐਂ ਵੀ ਸਾਡੇ ਤਾਂ ਪਿੰਡ 'ਚ ਬਦਨਾਮੀ ਹੋ ਗਈ ਵੀ ਕਿਸੇ ਪਾਸੇ ਟੱਪਣ ਜੋਗੇ ਨਹੀਂ ਹੁਣ।
ਟੈਨਸ਼ਨ ਤਾਂ ਹੁੰਦੀ ਹੈ, ਮੈਂ ਸਮਝਦੀ ਹਾਂ, ਐਡੀ ਵੱਡੀ ਗੱਲ ਹੋ ਗਈ।
ਉਹ ਸੰਸਾ ਤਾਂ ਇਸ ਗੱਲ ਦਾ ਹੀ ਆ ਭਾਬੀ, ਮੈਨੂੰ ਤਾਂ ਇਹ ਨਹੀਂ ਪਤਾ ਲੱਗਦਾ ਵੀ ਕਿਹੜਾ ਇਹੋ ਜਿਹਾ ਨਵਾਂ ਦੁਸ਼ਮਣ ਖੜਾ ਹੋ ਗਿਆ ਚਾਚੇ ਦਾ, ਜਿਹੜਾ ਪਹਿਲਾਂ ਦੇਖ ਲਾ ਭੁੱਕੀ ਵਾਲੇ ਉਹ ਚ ਵੀ ਕੇਸ ਚ ਨੱਕਾ ਫਸਾਤਾ ਤੇ ਹੁਣ ਆਹ ਦੇਖ ਲਾ ਤਾਂ ਜਮਾ ਹੱਦ ਹੀ ਕਰਤੀ।
ਹੂੰ। ਉਹੀ ਤਾਂ ਗੱਲ ਆ, ਪਤਾ ਤਾਂ ਆਪ ਨੂੰ ਹੀ ਕਰਨਾ ਪਊ ਵੀਰੇ, ਕੋਈ ਨਹੀਂ ਆਪਣਾ ਹੱਥ ਫੜਦਾ ਇੱਥੇ।
ਤੇ ਲਾਡੀ ਦਾ ਫੋਨ ਨਹੀਂ ਆਇਆ ਤੇਰੇ ਕੋਲ?
ਓਏ ਹੋਰ ਕੀ ਆ।
ਲੈ ਉਹ ਮੈਨੂੰ ਕਿਉਂ ਫੋਨ ਕਰਦਾ? ਤੂੰ ਪਾਗਲ ਹੋਈ ਆ, ਉਹ ਕਿਉਂ ਫੋਨ ਕਰੂਗਾ ਮੈਨੂੰ? ਉਹ ਤਾਂ ਬੁਲਾ ਕੇ ਰਾਜੀ, ਉਹਨੇ ਤਾਂ ਘਰੋਂ ਕੱਢਿਆ ਸੀ।
ਨਾ ਮੈਂ ਤੇ ਕੁੜੀਆਂ ਕਿੱਥੇ, ਤੇਰੇ ਕੋਲ ਆ ਜਾਂ ਉੱਥੇ?
ਉੱਥੇ ਨਹੀਂ, ਉਹਨਾਂ ਕੋਲ ਹੀ ਆ। ਮੈਨੂੰ ਇੱਕ ਆਹ ਕੁੜੀਆਂ ਦੀ ਫਿਕਰ ਲੱਗੀ ਰਹਿੰਦੀ ਵੀ ਪਤਾ ਨਹੀਂ ਕਿਵੇਂ ਹੋਣਗੀਆਂ ਕਿਵੇਂ ਨਹੀਂ ਉੱਥੇ।
ਮਨਿੰਦਰ, ਤੂੰ ਕੁੜੀਆਂ ਨੂੰ ਤਾਂ ਇੱਥੇ ਲਿਆ ਕਿਵੇਂ ਨਾ ਕਿਵੇਂ ਕਰਕੇ, ਉਹ ਤਾਂ ਕੁੜੀਆਂ ਨੂੰ ਪਹਿਲਾਂ ਹੀ ਚੰਗਾ ਸਮਝਦੇ ਸੀ, ਕਿੱਥੋਂ ਉਹਦਾ ਪਾਲਣ ਪੋਸ਼ਣ ਕਰਦੇ ਹੋਣਗੇ ਉਹਨਾਂ ਦਾ।
ਮੈਨੂੰ ਆਇਆ ਨਾ ਕਿ ਬਾਪੂ ਵਾਲੇ ਕੇਸ ਦਾ ਮਾੜਾ ਮੋਟਾ ਕਿਤੇ ਲੇਵੇ ਲੱਗੇ, ਕੋਈ ਆਪਣੀ ਗੱਲ ਪਤਾ ਲੱਗੇ, ਉਸ ਤੋਂ ਬਾਅਦ ਹੀ ਕੁੜੀਆਂ ਵਾਲਾ ਕਰੂੰਗੀ ਕੰਮ ਮੈਂ ਵੀ, ਉਹ ਫੇਰ ਹੀ ਲੈ ਕੇ ਆਊਂ ਕੁੜੀਆਂ ਨੂੰ ਵੀ ਤੇ ਮੁੰਡੇ ਨੂੰ ਵੀ ਲੈ ਕੇ ਆਊਂ ਆਪਦੇ ਕੋਲ ਮੈਂ।
ਉਹ ਭਾਬੀ ਉਹ ਤਾਂ ਸਾਰੀਆਂ ਬਾਅਦ ਦੀਆਂ ਗੱਲਾਂ ਨੇ ਹੈ।
ਹੂੰ।
ਬਾਕੀ ਜਵਾਕ ਉੱਥੇ ਛੱਡਿਆ ਹੀ ਨਾ ਕਰ ਤੂੰ ਅਸਲ ਵਿੱਚ ਤਾਂ ਮੈਂ ਤਾਂ ਤੈਨੂੰ ਇਹੀ ਰਾਏ ਦਿੰਨਾ ਵੀ ਐਵੇਂ ਕੀ ਫਾਇਦਾ ਉਹਨਾਂ ਦਿੱਤੇ ਜਾਂਦਾ ਵਾਰੀ ਵਾਰੀ।
ਮੈਂ ਤੀਜੀ ਨਹੀਂ ਹੈਗੀ ਵੀਰੇ, ਇਹਨੇ ਮੈਨੂੰ ਘਰ, ਮੇਰੇ ਤਾਂ ਗੱਲ ਹੀ ਨਹੀਂ ਸੁਣੀ, ਇਹਨੇ ਮੈਨੂੰ ਘਰੋਂ ਕੱਢਤਾ, ਮੈਂ ਕਿਹੜੇ ਵੇਲੇ ਕੁੜੀਆਂ ਨੂੰ ਲੈ ਕੇ ਆਉਂਦੀ? ਨਾਲ ਤੈਨੂੰ ਸੱਚ ਇੱਕ ਗੱਲ ਹੋਰ ਦੱਸਾਂ, ਅੱਜ ਸਵੇਰੇ ਮੰਮੀ ਆ ਗਈ ਮੇਰੀ ਸੱਸ ਹੈ, ਮੈਨੂੰ ਤਾਂ ਐਂ ਸੀ ਚੱਲ ਕੋਈ ਗੱਲਬਾਤ ਕਰਨ ਆਈ, ਕਹਿੰਦੀ ਅਸੀਂ ਤਾਂ ਭਾਈ ਤਲਾਕ ਲੈਣਾ ਕਹਿੰਦੀ ਤੇਰੇ ਤੋਂ, ਕਹਿੰਦੀ ਤੂੰ ਤਾਂ ਸਾਨੂੰ ਤਪਾ ਰੱਖਿਆ। ਮੈਂ ਆਖਿਆ ਤਲਾਕ ਲੈਣਾ ਬੇਸ਼ੱਕ ਲੈ ਲਓ, ਮੈਂ ਤਾਂ ਆਪ ਰਾਜੀ ਹਾਂ ਤਲਾਕ ਦੇ ਕੇ, ਮੈਂ ਕਿਹੜਾ ਉੱਥੇ ਬਾਹਲੀ ਸੁਖੀ ਆ ਹਨਾ। ਤੇ ਫਿਰ ਕਹਿੰਦੀ ਹਾਂ ਤੁਹਾਡੇ ਘਰ ਦੀ ਤਲਾਸ਼ੀ ਲੈਣੀ ਆ, ਪਤਾ ਹੀ ਨਹੀਂ ਕੀ ਹੋ ਗਿਆ ਵੀ ਘਰ ਦੀ ਤਲਾਸ਼ੀ, ਕਹਿੰਦੀ ਤੂੰ ਸਾਡਾ ਸਿਆਣਾ ਸੱਪਾ ਚੱਕ ਲਈ।
ਲੈ ਦੇਖ ਲੈ ਹਰਪ੍ਰੀਤ, ਅਖੇ ਘਰ ਦੀ ਤਲਾਸ਼ੀ ਲੈਣੀ ਐ, ਜਿਵੇਂ ਚਾਚਾ ਗਦਾਫੀ ਨਾਲ ਰਹਿੰਦਾ ਰਿਹਾ ਹੁੰਦਾ ਵੀ ਇਹ ਤਾਂ ਬੰਬ ਬਣਾ ਦੂ ਬਾਈ ਘਰੇ ਬੈਠਾ ਹੀ।
ਨਾ ਇਹ ਕਿਹੜਾ ਐਂ ਸਮਾਨ ਚੱਕਦੀ ਫਿਰਦੀ ਆ। ਨਾਲੇ ਮਨਿੰਦਰ, ਗੱਲ ਤਾਂ ਕੋਈ ਹੋਰ ਹੋਣੀ, ਤੂੰ ਮੰਨ ਚਾਹੇ ਨਾ ਮੰਨ, ਕੋਈ ਸਿਆਣਾ ਸੁਣਾ ਦੇਖਣ ਨਹੀਂ ਆਈ ਸੀਗੀ ਉਹ।
ਮੈਨੂੰ ਵੀ ਐਂ ਲੱਗਦਾ ਵੀ ਗੱਲ ਤਾਂ ਪੱਕਾ ਕੋਈ ਹੋਰ ਆ। ਆਈ ਤਾਂ ਕਿਸੇ ਹੋਰ ਬਹਾਨੇ ਨਾਲ ਸੀ, ਜਾਣ ਕੇ ਇਹਨੇ ਐਂ ਕਹਿਤਾ ਵੀ ਚਲਾਈ ਤਲਾਸ਼ੀ ਲੈ ਲੂੰਗੀ, ਫਿਰ ਲੈਣ ਤਲਾਸ਼ੀ ਅਸੀਂ ਵੀ ਨਹੀਂ ਦਿੱਤੀ।
ਸੁੰਦਕਾ ਲੈਂਦੀ ਫਿਰਦੀ ਐ, ਐਵੇਂ ਵਧੀਆ ਤਲਾਸ਼ੀ ਨੀ ਲੈਣ ਦਿੱਤੀ।
ਮੈਂ ਤਾਂ ਐਂ ਕਹਿਣਾ ਭਾਬੀ ਹੈ, ਇਹਨਾਂ ਨੂੰ ਘਰੇ ਵੜਨ ਹੀ ਨਾ ਦਿਆ ਕਰ। ਵਧੀਆ ਜੇ ਨਿਬੇੜਦੇ ਆ ਤਾਂ ਨਿਬੇੜ ਲਾ, ਸਮਾਂ ਵਧੀਆ ਅੱਧੀ ਜ਼ਮੀਨ ਜਾਇਦਾਦ ਆਊਗੀ ਤੈਨੂੰ, ਆਦੀਆਂ ਕੁੜੀਆਂ ਨੂੰ ਪਾਸੇ ਬਹਿ ਕੇ ਵੀ ਪਾਲ ਲੇਂਗੀ।
ਮੈਨੂੰ ਤਾਂ ਜ਼ਮੀਨਾਂ ਦੀ ਵੀ ਲੋੜ ਨਹੀਂ, ਵਧੀਆ ਕੰਜਰ ਕਲੇਸ਼ ਚੋਂ ਨਿਕਲ ਜੂੰਗੀ, ਆਪਦਾ ਆਪ ਹੀ ਨਿਬੇੜਨ ਜਿਵੇਂ ਜੀ ਕਰਦਾ ਇਹਨਾਂ ਦਾ।
ਓਏ ਆਪਾਂ ਮਾਰ ਹੀ ਇੱਥੇ ਖਾਂਦੇ ਆ ਜਦੋਂ ਆਪਾਂ ਬਾਹਲੇ ਚੰਗੇ ਬਣ ਜਾਂਦੇ ਆ। ਮੈਂ ਵੀ ਉੱਥੋਂ ਆਈ ਨਿਕਲਿਆ ਸੀ ਵੀ ਮੈਨੂੰ ਨਹੀਂ ਲੋੜ ਜ਼ਮੀਨ ਦੀ ਹੈ, ਮੇਰੇ ਨਾਲ ਕਿੰਨੀਆਂ ਕੁ ਚੰਗੀਆਂ ਕਰਤੀਆਂ।
ਜਿਹੜਾ ਤੇਰਾ ਹੱਕ ਬਣਦਾ ਨਾ ਲਈ ਤੂੰ।
ਇਹ ਵੀ ਇਹ ਤਾਂ ਹੈ ਵੀਰੇ, ਹੱਕ ਤਾਂ ਆਪਦਾ ਲੈ ਕੇ ਰਹੂੰਗੀ ਮੈਂ। ਚੱਲ ਦੇਖਦੇ ਆਂ ਕਰਾ ਬਾਪੂ ਵਾਲੇ ਕੇਸ ਦਾ ਤਾਂ ਕੁਝ ਬਣੇ ਫੇਰ ਹੀ ਆ ਨਾ।
ਮੈਂ ਤਾਂ ਤੈਨੂੰ ਐਂ ਕਹਿੰਦਾ ਸੀ ਸੱਚ, ਮੈਂ ਕਿਹਾ ਤੁਸੀਂ ਉਦੋਂ ਰਾਏ ਜੀ ਕਰੀ ਸੀ ਵੀ ਜਵਾਕ ਗੋਦ ਪਾ ਦਿਆਂਗੇ ਹੈ, ਮੁੜ ਕੇ ਫਿਰ ਦੱਸਿਆ ਨਹੀਂ ਤੁਸੀਂ ਕੁਛ।
ਹੂੰ। ਮੁੜ ਕੇ ਵੀਰੇ ਆਹ ਜੱਬ ਛਿੜ ਪਿਆ ਵਿੱਚ, ਕੀ ਦੱਸਦੇ, ਮੈਂ ਤਾਂ ਪੂਰੀ ਤਿਆਰ ਸੀ। ਨਾਲੇ ਵੀਰੇ ਤੁਸੀਂ ਕਿਹੜਾ ਫਰਕ ਕਰੋਗੇ ਮੇਰੇ ਜਵਾਕਾਂ ਨਾਲ, ਜੇ ਕੁੜੀ ਗੋਦ ਲੈ ਵੀ ਲਓਗੇ, ਨਾਲੇ ਮੈਨੂੰ ਹੀ ਸੌਖਾ ਹੈਗਾ, ਮੇਰੀ ਕੁੜੀ ਤੁਹਾਡੇ ਕੋਲ ਵਧੀਆ ਪਲ ਜੂਗੀ, ਵਧੀਆ ਪੜ੍ਹ ਲਿਖ ਜਾਊਗੀ, ਹੋਰ ਕੀ ਆ। ਮੈਨੂੰ ਤਾਂ ਕੋਈ ਦਿੱਕਤ ਨਹੀਂ ਹੈਗੀ ਵੀਰੇ, ਕੁੜੀਆਂ ਜਦੋਂ ਮੇਰੇ ਕੋਲ ਆ ਗਈਆਂ ਨਾ, ਮੈਂ ਕੁੜੀ ਤੁਹਾਨੂੰ ਗੋਦ ਪਾ ਦੂੰਗੀ।
ਚੱਲ ਕੋਈ ਨਹੀਂ, ਆਪਾਂ ਕਿਰਾਂ ਚਾਚੇ ਵਾਲਾ ਨਿਬੇੜ ਲਗੇ ਹੈ, ਫੇਰ ਕਰਦੇ ਆ ਇਹ ਗੱਲ ਤਾਂ, ਨਾਲੇ ਉਦੋਂ ਨੂੰ ਚਾਚਾ ਆ ਜਾਊਗਾ, ਉਹਦੀ ਰਾਏ ਲੈ ਲਾਂਗੇ ਆਪਾਂ।
ਹੂੰ। ਹਾਂ ਇਹ ਤਾਂ ਹੈ ਵੀਰੇ, ਚੱਲ ਆਏ ਆ ਵਿਚਾਰੀ ਹਰਪ੍ਰੀਤ ਵੀ ਕਿਸੇ ਲੀਵੇ ਲੱਗ ਜੂ, ਸਾਰਾ ਦਿਨ ਇਕੱਲੀ ਰਹਿੰਦੀ ਆ ਘਰੇ। ਚਲ ਹੁੰਦੀ ਆ ਤਾਂ ਆਸ।
ਓਏ ਹੋਰ ਕੀ ਆ, ਹੁਣ ਮੈਂ ਡਿਊਟੀ ਜਾ ਵੜਦਾ, ਡਿਊਟੀ ਤੋਂ ਆ ਕੇ ਮੈਂ ਤਾਂ ਪਿੰਡ ਪੁੰਡ ਬੰਨੀ ਵੀ ਜਾ ਵੜਦਾ, 2 ਘੰਟੇ ਚੱਲ ਖੇਡ ਕੂੜ ਵੀ ਆਉਣਾ। ਇਹ ਕੱਲੀ ਇੱਥੇ ਬਿੱਜੂਆਂ ਨੂੰ ਝਾਕੀ ਜਾਂਦੀ ਆ ਘਰੇ ਬੈਠੀ।
ਫਿਰ ਹੋਰ ਕੀ ਕਰੇ ਵੀਰੇ, ਇਕੱਲੇ ਤੇ ਕਿਹੜਾ ਮਨ ਲੱਗਦਾ ਘਰੇ ਕਿਤੇ।
ਓਏ ਉਹੀ ਗੱਲ ਆ, ਚੱਲ ਕੋਈ ਨਹੀਂ, ਜਿਵੇਂ ਲੋਟ ਲੱਗਿਆ ਤੈਨੂੰ ਮੈਂ ਦੱਸੂਗਾ ਭਾਬੀ ਹੈ, ਜਿਹੜੀ ਕੋਈ ਗੱਲਬਾਤ ਹੋਈ।
ਹੂੰ।
ਜਾਂ ਹਰਪ੍ਰੀਤ ਐਂ ਕਰ, ਚਾਹ ਪਾਣੀ ਪਿਆ ਦੇ, ਬਹਿ ਜਾਓ ਅੰਦਰ ਜਾ ਕੇ ਹੈ।
ਬਸ ਕੋਈ ਨਾ, ਚਾਹ ਨੂੰ ਤਾਂ ਕੀ ਹੈ ਵੀਰੇ, ਕਿੱਥੇ ਜੀ ਕਰਦਾ ਚਾਹ ਪਾਣੀ ਨੂੰ।
ਉਹ ਕੋਈ ਨਹੀਂ ਭਾਬੀ, ਚਾਹ ਪਾਣੀ ਤਾਂ ਪੀਣਾ ਹੀ ਆ, ਹੁਣ ਐਂ ਤਾਂ ਨਹੀਂ ਵੀ ਉਹ ਚਾਚਾ ਫਸ ਗਿਆ ਭੁੱਖੇ ਮਰ ਜਗੇ।
ਕੋਈ ਨਾ, ਘੁੱਟ ਕੇ ਚਾਹ ਪੀ ਜੀ, ਮੈਂ ਬਣਾ ਕੇ ਲਿਆ।
ਆਹ ਕੁੜੀ ਨੇ ਵੀ ਨਵਾਂ ਹੀ ਸਿਆਪਾ ਛੇੜਤਾ। ਨਾਲੇ ਮੈਂ ਇੰਨਾ ਸਮਝਾ ਕੇ ਆਈ ਵੀ ਭਾਈ ਇਹੋ ਜਿਹਾ ਕੰਮ ਚੌਕਸੀ ਨਾਲ ਹੁੰਦੇ ਆ, ਸਾਹਮਣੇ ਲੱਗ ਗਈ ਉਹਨਾਂ ਦੇ। ਹੁਣ ਬਣੂਗੀ, ਫਿਕਰ ਲੱਗਿਆ ਪਿਆ ਮੈਨੂੰ ਤਾਂ। ਕੌਣ ਆ?
ਅੱਛਾ।
ਸਤਿ ਸ੍ਰੀ ਅਕਾਲ। ਹੋਰ ਕਿਵੇਂ ਰਾਜਪਾਲ?
ਹੋਰ ਠੀਕ ਹੋਈ?
ਹਾਂ, ਬਹਿ ਜਾ। ਕਿਵੇਂ ਆਇਆ ਸੀ?
ਉਹ ਮੈਂ ਤਾਂ ਹੀ ਆਇਆ ਸੀਗਾ, ਬੁਲਬੁਲ ਕਿੱਥੇ ਆ?
ਰਾਜਪਾਲ, ਤੂੰ?
ਹੂੰ।
ਤੂੰ ਉਰੇ ਕੀ ਕਰਨ ਆਇਆ? ਹਜੇ ਕੱਲ ਤਾਂ ਮੈਂ ਤੇਰੇ ਨਾਲ ਗੱਲ ਕਰੀ ਆ।
ਓਏ ਉਹ ਤਾਂ ਮੈਂ ਮੰਨਦਾ ਕੱਲ ਆਪਣੀ ਗੱਲ ਹੋਈ ਆ, ਤੈਨੂੰ ਪਤਾ ਸਾਰੀ ਰਾਤ ਨਹੀਂ ਮੈਨੂੰ ਨੀਂਦ ਆਈ, ਮੈਨੂੰ ਤਾਂ ਸਾਰੀ ਰਾਤ ਕੁੜੀ ਦੀ ਕਲਪਨਾ ਹੀ ਲੱਗੀ ਰਹੀ ਆ। ਤੂੰ ਇੱਕ ਵਾਰੀ ਕੁੜੀ ਦਾ ਤਾਂ ਪਤਾ ਕਰਕੇ ਪੁੱਛ ਯਾਰ ਕਿਵੇਂ ਆ।
ਮੈਂ ਕੁੜੀ ਦਾ ਕੀ ਪਤਾ ਕਰਾਂ? ਮੈਨੂੰ ਤਾਂ ਉਹਨਾਂ ਨੇ ਘਰੋਂ ਬਾਹਰ ਕੱਢਤਾ, ਮੈਨੂੰ ਤਾਂ ਆਪਣੀ ਟੈਨਸ਼ਨ ਪਈ ਹੋਈ ਆ।
ਉਹ ਤੈਨੂੰ ਤਾਂ ਆਪਣੀ ਟੈਨਸ਼ਨ ਪਈ ਆ, ਤੈਨੂੰ ਐਂ ਪਤਾ ਨਾ ਮੇਰਾ ਖੂਨ ਆ ਉਹ, ਉੱਥੇ ਉਹਨਾਂ ਦਾ ਕੀ ਪਤਾ ਕਿਹੋ ਜਿਹਾ ਵਿਵਹਾਰ ਕਰਦੇ ਹੋਣਗੇ ਉਹ।
ਲੈ ਰਾਜਪਾਲ, ਜਦੋਂ ਉਹਨਾਂ ਨੇ ਕੁੜੀ ਖੋਹ ਲਈ ਇਹ ਤੋਂ, ਇਹ ਕਿਵੇਂ ਲਿਆਵੇ ਕੁੜੀ?
ਓਏ ਐਂ ਕੁੜੀ ਕਿਵੇਂ ਖੋਲਣਗੇ, ਹੱਥ ਲੱਗੇ ਹੋਏ ਆਪਦੇ, ਰਗਾਂ ਫੜ ਲੂੰ।
ਲੈ
ਮੇਰੀ ਗੱਲ ਸੁਣੋ, ਜਵਾਕ ਤਾਂ ਉਹਦਾ ਵੀ ਆ ਉਹ, ਉਹਨੂੰ ਤਾਂ ਇਹੀ ਲੱਗਦਾ ਵੀ ਮੇਰਾ ਜਵਾਕ ਹੈ।
ਓਹੋ।
ਤੇ ਉਹਨਾਂ ਨੇ ਜਦੋਂ ਰੱਖ ਹੀ ਲਈ, ਹੁਣ ਇਹਦੇ 'ਚ ਮੈਂ ਕੀ ਕਰ ਸਕਦੀ ਆ? ਮੈਨੂੰ ਪਤਾ ਉਹਨਾਂ ਉਹਦੀ ਬਥੇਰੀ ਦੇਖਭਾਲ ਕਰਦੇ ਹੋਣੇ ਬਹੁਤ ਚੰਗੀ ਤਰ੍ਹਾਂ। ਤੂੰ ਟੈਨਸ਼ਨ ਕਿਉਂ ਲਈ ਆ?
ਉਹ ਮੈਨੂੰ ਪਤਾ। ਓ ਯਾਰ ਮੈਨੂੰ ਸਾਰਾ ਕੁਝ ਪਤਾ ਹੀ ਆ ਕਿਹੜੀ ਦੇਖਭਾਲ ਕਰਦੇ ਆ ਉਹ।
ਫਿਰ ਹੁਣ ਤੂੰ ਚਾਹੁੰਨਾ ਕੀ ਆ?
ਮੈਂ ਬਸ ਇਹੀ ਚਾਹਣਾਗਾ ਵੀ ਤੂੰ ਉਹਨੂੰ ਫੋਨ ਕਰ, ਉਹਨੂੰ ਪੁੱਛ ਕੀ ਗੱਲਬਾਤ ਆ ਤੇ ਕੁੜੀ ਨੂੰ ਇੱਥੇ ਲਿਆਉਣ ਦੀ ਸਕੀਮ ਬਣਾ ਕੋਈ।
ਕੀ ਮੰਮੀ ਦਾ ਦਿਮਾਗ ਖਰਾਬ ਹੋਇਆ, ਮੈਂ ਉਹਨਾਂ ਨੂੰ ਕਿਵੇਂ ਫੋਨ ਲਾਵਾਂ? ਤੈਨੂੰ ਲੱਗਦਾ ਉਹ ਮੇਰਾ ਫੋਨ ਚੱਕਣਗੇ? ਜੇ ਮੈਂ ਕਾਰਨਾਮੇ ਕਰਕੇ ਆਈ ਆ।
ਓਏ ਫੋਨ ਤਾਂ ਤੂੰ ਆ ਲੈ, ਮੇਰੇ ਵਾਲੇ ਫੋਨ ਤੋਂ ਲਾ ਦੇਣਾਗਾ ਮੈਂ। ਗੱਲ ਤਾਂ ਤੈਨੂੰ ਇੱਕ ਨਹੀਂ ਕਰਨੀ ਪਊ।
ਪੁੱਤ ਗੱਲ ਸੁਣ,
ਗੱਲ ਕੀ ਕਰਾਂ ਮੈਂ ਮੰਮੀ?
ਇੱਕ ਵਾਰ ਗੱਲ ਕਰਕੇ ਦੇਖ ਲੈ, ਕੀ ਇਹ ਤੈਨੂੰ ਕਹੀ ਦੇਵੇ ਵੀ ਆਪਦੀ ਕੁੜੀ ਨੂੰ ਲੈ ਜਾ ਨਾਲ।
ਨਹੀਂ ਫਿਰ ਮੈਂ ਆਪਦੀ ਸਕੀਮ ਲਾਉਂਗਾ।
ਹਾਂ
ਚੱਲ ਕੋਈ ਗੱਲ ਨਹੀਂ, ਤੈਨੂੰ ਘਰੋਂ ਬਾਹਰ ਕਿਵੇਂ ਕੱਢ ਸਕਦਾ?
ਹਾਂ, ਤੇਰੀਆਂ ਸਕੀਮਾਂ ਤਾਂ ਇੱਥੇ ਬਹੁਤ ਵਧੀਆ ਨੇ ਨਾ।
ਇੱਕ ਮਿੰਟ।
ਚੱਲ ਕੋਈ ਨਾ, ਤੂੰ ਗੱਲ ਕਰਕੇ ਦੇਖ ਲੈ।
ਕਰ- ਹਾਂ।
ਚੱਕ ਤਾਂ ਲਿਆ।
ਹੈਲੋ,
ਹੈਲੋ।
ਮੈਂ ਬੁਲਬੁਲ ਬੋਲ ਰਹੀ ਹਾਂ।
ਹਾਂ, ਲੱਗ ਗਿਆ ਪਤਾ। ਕਿਉਂ ਫੋਨ ਲਾਇਆ ਮੈਨੂੰ?
ਮੇਰੀ ਗੱਲ ਸੁਣੋ, ਮੇਥੋਂ ਜਿਹੜਾ ਕੁਝ ਹੋਇਆ ਉਹਦੇ ਲਈ ਮੈਂ ਮਾਫੀ ਮੰਗਦੀ ਹਾਂ। ਜੇ ਤੁਸੀਂ ਮੈਨੂੰ
ਚੁੱਪਚਾਪ ਨਾ ਮੇਰੀ ਗੱਲ ਸੁਣ ਲੈ, ਮੈਂ ਤੇਰੀ ਕੋਈ ਮਾਫੀ ਮੂਫੀ ਨਹੀਂ ਲੈਣੀ। ਚੁੱਪਚਾਪ ਜਿੱਥੇ ਬੈਠੀ ਆ ਉੱਥੇ ਬੈਠੀ ਰਹਿ, ਠੀਕ ਹੈ ਨਾ? ਅੱਗੇ ਬਹੁਤ ਘੱਟ ਘੱਟ ਕੀਤੀ ਹੈ ਤੂੰ ਮੇਰੇ ਨਾਲ।
ਮੇਰੀ ਗੱਲ ਤਾਂ ਸੁਣ ਲਓ। ਜੇ ਤੁਸੀਂ ਮੈਨੂੰ ਘਰੇ ਨਹੀਂ ਵਾੜਨਾ, ਕਮ ਸੇ ਕਮ ਮੇਰੀ ਕੁੜੀ ਤਾਂ ਮੈਨੂੰ ਵਾਪਸ ਦੇ ਦਿਓ।
ਤੇਰੀ ਕੁੜੀ ਕਾਹਦੇ ਨਾਲ ਬਣ ਗਈ ਉਹ? ਮੇਰੀ ਕੁੜੀ ਆ ਉਹ, ਠੀਕ ਹੈ ਨਾ? ਜਦੋਂ ਮੈਂ ਮਨਿੰਦਰ ਨੂੰ ਘਰੋਂ ਕੱਢਿਆ ਸੀਗਾ, ਉਦੋਂ ਉਹ ਕੁੜੀਆਂ ਦੂਜੀਆਂ ਵੀ ਮੇਰੇ ਕੋਲ ਹੀ ਰਹੀਆਂ ਸੀ, ਤਾਂ ਇਹ ਕੁੜੀ ਵੀ ਮੇਰੇ ਕੋਲ ਰਹੂਗੀ। ਖਬਰਦਾਰ ਜੇ ਕੁੜੀ ਨੂੰ ਆਪਦੀ ਕੁੜੀ ਕਿਹਾ ਤਾਂ।
ਕਮਾਲ ਦੀ ਗੱਲ ਹੈ, ਕੁੜੀ ਉਹ ਮੈਂ ਜੰਮੀ ਆ, ਠੀਕ ਹੈ, ਤੇ ਕੁੜੀ ਮੈਨੂੰ ਵਾਪਸ ਚਾਹੀਦੀ ਹੈ, ਜਿਵੇਂ ਮਰਜ਼ੀ ਦਿਓ ਮੈਨੂੰ।
ਹਾਂ, ਅੱਛਾ, ਵਾਪਸ ਲੈ ਲੇਂਗੀ ਫਿਰ ਇਸ ਤਰ੍ਹਾਂ ਕੁੜੀ ਹੈ ਤੂੰ?
ਜੇ ਮੈਂ ਆਪਣੀ ਆਈ ਤੇ ਆਈ ਨਾ, ਮੈਂ ਬਹੁਤ ਕੁਝ ਕਰ ਸਕਦੀ ਹਾਂ।
ਕੋਈ ਗੱਲ ਨਹੀਂ, ਮੈਂ ਬੈਠਾ ਇੱਥੇ ਹੀ ਬੈਠਾ, ਤੈਨੂੰ ਮੇਰਾ ਘਰ ਵੀ ਪਤਾ, ਸਾਰਾ ਕੁਝ ਪਤਾ। ਤੂੰ ਆ ਜਾ, ਲੈ ਕੇ ਜਾ ਕੇ ਦੇਖ ਲੈ ਕੁੜੀ। ਇੰਨਾ ਹੀ ਦਮ ਆ ਤੇਰੇ 'ਚ ਤਾਂ ਤੇਰੀ ਮਾਂ 'ਚ। ਤੈਨੂੰ ਪਤਾ ਨਹੀਂ ਤੂੰ ਪੰਗਾ ਕਿਹਦੇ ਨਾਲ ਲਿਆ, ਠੀਕ ਹੈ ਨਾ?
ਪੰਗੇ ਵਾਲੀ ਕੋਈ ਗੱਲ ਹੀ ਨਹੀਂ ਹੈਗੀ, ਠੀਕ ਹੈ, ਬੰਦੇ ਤੋਂ 100 ਗਲਤੀਆਂ ਹੁੰਦੀਆਂ ਨੇ। ਜੇ ਇੱਕ ਗਲਤੀ,
ਅੱਛਾ, ਇਹ ਕੋਈ ਇਹ ਗਲਤੀ ਸੀ? ਮੈਨੂੰ ਮਾਰਨ ਦੀ ਤੂੰ ਗਲਤੀ ਕਰ ਰਹੀ ਸੀ?
ਮੈਂ ਤੁਹਾਨੂੰ ਮਾਰਨ ਦੀ ਕੋਸ਼ਿਸ਼ ਨਹੀਂ ਕਰ ਰਹੀ ਸੀ। ਉਹ ਦਵਾਈ ਤਾਂ ਬਸ ਉਹ ਤਾਕਤ ਦੀ ਦਵਾਈ ਸੀਗੀ, ਤਾਕਤ ਦੀ ਗੋਲੀਆਂ ਸੀਗੀਆਂ ਉਹ।
ਅੱਛਾ, ਨਾ ਫਿਰ ਤੂੰ ਆਪ ਨਹੀਂ ਪੀਤਾ ਪਾਣੀ?
ਮੈਨੂੰ ਕੀ ਲੋੜ ਹੈ ਤਾਕਤ ਦੀ? ਤਾਕਤ ਦੀ ਤਾਂ ਤੁਹਾਨੂੰ ਲੋੜ ਹੈ।
ਲੋੜ ਆ ਤਾਕਤ ਦੀ। ਚੁੱਪਚਾਪ ਨਾ ਜਿੱਥੇ ਬੈਠੀਆਂ ਬੈਠੀ ਰਹਿ, ਮੈਨੂੰ ਸਫਾਈਆਂ ਦੇਣ ਦੀ ਲੋੜ ਨਹੀਂ। ਤੇ ਬੱਚੇ ਦੀ ਗੱਲ, ਕੁੜੀ ਤੈਨੂੰ ਜਮਾਂ ਵੀ ਨਹੀਂ ਮਿਲਦੀ, ਠੀਕ ਹੈ ਨਾ? ਮੈਂ ਆਪਦੇ ਆਪ ਪਾਲ ਲੂੰਗਾ। ਨਾਲੇ ਗੱਲ ਸੁਣ ਲੈ, ਮੈਂ ਮਨਿੰਦਰ ਨੂੰ ਲੈਣ ਚੱਲਿਆਂਗਾ ਤੇ ਮਨਿੰਦਰ ਆਪੇ ਸਾਂਭ ਲੂਗੀ ਜਵਾਕੜੀ ਨੂੰ। ਜਿੱਥੇ ਉਹ ਤਿੰਨ ਸਾਂਭਦੀ ਹੈ, ਉੱਥੇ ਚੌਥੀ ਨੂੰ ਵੀ ਸਾਂਭ ਲੂਗੀ, ਠੀਕ ਹੈ?
ਤੁਹਾਡਾ ਕੋਈ ਦੀਨ ਧਰਮ ਹੈਗਾ ਕਿ ਨਹੀਂ? ਪਹਿਲੇ ਤੁਸੀਂ ਮਨਿੰਦਰ ਬਾਹਰ ਕੱਢਤੀ, ਫਿਰ ਮੈਂ ਕੱਢਤੀ, ਹੁਣ ਤੁਸੀਂ ਮਨਿੰਦਰ ਲੈਣ ਚੱਲੇ ਹੋ, ਕੱਲ ਨੂੰ ਮੈਨੂੰ ਬਾੜ ਲਓਗੇ।
ਮਨਿੰਦਰ ਦਾ ਕੋਈ ਕਸੂਰ ਹੀ ਨਹੀਂ ਸੀਗਾ, ਮਨਿੰਦਰ ਨੂੰ ਤਾਂ ਲੈ ਕੇ ਆਉਣਾ ਹੀ ਹੈ। ਕਸੂਰ ਤਾਂ ਸਾਰਾ ਤੇਰਾ ਸੀਗਾ, ਕਰਤੂਤਾਂ ਤਾਂ ਮੈਨੂੰ ਬਾਅਦ ਚ ਪਤਾ ਲੱਗੀਆਂ ਨੇ ਤੇਰੀਆਂ।
ਆਹੋ, ਹਾਂ ਹਾਂ, ਕਸੂਰ ਤਾਂ ਮੇਰਾ ਹੀ ਹੈ ਸਾਰਾ। ਉਹਦਾ ਪਿਓ ਇਹੋ ਜਿਹਾ ਨਿਕਲਿਆ, ਆਪ ਪਤਾ ਨਹੀਂ ਕਿਹੋ ਜਿਹੀ ਹੋਣੀ।
ਹਾਂ, ਚੱਲ ਕੋਈ ਗੱਲ ਨਹੀਂ, ਜੇ ਉਹਦੇ ਪਿਓ ਨੇ ਗਲਤੀ ਕਰਤੀ, ਮਨਿੰਦਰ ਨੇ ਤਾਂ ਕੋਈ ਗਲਤੀ ਨਹੀਂ ਨਾ ਕੀਤੀ। ਨਾਲੇ ਤੂੰ ਦੱਸੇਂਗੀ ਮੈਨੂੰ ਮੈਂ ਕੀ ਕਰਨਾ ਤੇ ਕੀ ਨਹੀਂ।
ਕੋਈ ਨਾ, ਤੁਹਾਨੂੰ ਆਪਣੀ ਗਲਤੀ ਦਾ ਅਹਿਸਾਸ ਨਾ ਬਹੁਤ ਛੇਤੀ ਹੋਊਗਾ। ਦੇਖਦੀ ਹਾਂ ਬਗਾਨੀ ਕਿੰਨਾ ਕੁ ਸਾਂਭਦੀ ਹੈ ਤੁਹਾਡਾ ਘਰ।
ਕੋਈ ਗੱਲ ਨਹੀਂ ਫਿਰ, ਬਗਾਨੇ ਬਗੂਨੀ ਕੋਈ ਨਹੀਂ, ਮਾੜਾ ਜ਼ਬਾਨ ਨੂੰ ਲਗਾਮ ਦੇ, ਠੀਕ ਹੈ ਨਾ?
ਦਿਖਦਾ ਹੀ ਹੈ ਮੈਨੂੰ ਕਿੰਨੀ ਕੁ ਆਪਣੀ।
ਹਾਂ, ਮੈਂ ਤੈਨੂੰ ਬਹੁਤ ਪਿਆਰ ਕੀਤਾ ਸੀ। ਮੈਂ ਸੋਚਿਆ ਸੀ ਚੱਲ ਕੋਈ ਗੱਲ ਨਹੀਂ, ਜੇ ਮਨਿੰਦਰ ਨਹੀਂ ਮੇਰੀ ਬਣੀ, ਤੂੰ ਤਾਂ ਮੇਰੀ ਬਣ ਜਾਏਂਗੀ, ਪਰ ਨਹੀਂ, ਤੂੰ ਵੀ ਦਿਖਾਤੀ ਆਪਣੀ ਜਾਤ।
ਮੇਰੇ ਨਾਲ ਫਾਲਤੂ ਬਕਵਾਸ ਕਰਨ ਦੀ ਲੋੜ ਨਹੀਂ ਹੈਗੀ ਲਾਡੀ।
ਹਾਂ, ਫੋਨ ਕੱਟ। ਫੋਨ ਕਿਉਂ ਲਾਇਆ ਜੋ ਮੈਂ ਤੈਨੂੰ ਮੂੰਹ ਲਾਉਣਾ ਨਹੀਂ ਪਸੰਦ?
ਦੇਖ ਲਿਆ?
ਉਹ ਤਾਂ ਮੈਂ ਦੇਖ ਲਿਆ। ਮੈਂ ਤੈਨੂੰ ਐਂ ਕਹਿਣਾ, ਜੇ ਮਨਿੰਦਰ ਨੂੰ ਲੈ ਕੇ ਆਉਂਦਾ ਕੱਲ ਨੂੰ ਤਾਂ ਤੇਰਾ ਤਾਂ ਪੱਤਾ ਕੱਟੇ ਗਿਆ ਪੱਕੇ ਤੌਰ ਤੇ। ਆਪਣੀ ਕੁੜੀ ਨਾਲ ਪਤਾ ਨਹੀਂ ਕੀ ਦੁਰਵਿਵਹਾਰ ਕਰਨਗੇ। ਮੈਂ ਤੈਨੂੰ ਸਿੱਧੀ ਗੱਲ ਕਹਿਣਾ ਕਿ ਜਿਵੇਂ ਮਰਜ਼ੀ ਕਰ, ਸਕੀਮ ਲਾ, ਜੋ ਕੁਝ ਮਰਜ਼ੀ ਕਰ, ਉਹਨੂੰ ਇੱਥੇ ਲੈ ਕੇ ਆ।
ਹੁਣ ਕੁੜੀ ਆਊਗੀ ਕਿਵੇਂ, ਐਂ ਤਾਂ ਦੱਸ ਤੂੰ ਮੈਨੂੰ ਰਾਜਪਾਲ।
ਮੰਮੀ, ਜਦੋਂ ਮਨਿੰਦਰ ਹੀ ਉਹਨਾਂ ਨੇ ਘਰੇ ਬਾੜ ਲਈ, ਹੁਣ ਕੁੜੀ ਆਊਗੀ ਕਿਵੇਂ?
ਹਾਂ।
ਰਾਜਪਾਲ, ਤੂੰ ਕਿਉਂ ਨਹੀਂ ਸਮਝਦਾ?
ਉਹ ਯਾਰ ਤੈਨੂੰ ਪਤਾ ਨਾ ਕੁੜੀ ਮੇਰੀ ਆ, ਉਹ ਆਪਦੀ ਕਿਵੇਂ ਕਹੀ ਜਾਂਦਾ ਉਹ ਅੱਜ ਵੀ ਕੁੜੀ ਮੇਰੀ ਆ, ਉਹਨੂੰ ਇੰਨਾ ਤਾਂ
ਲੈ
ਯਾਰ ਉਹਨੂੰ ਤਾਂ ਐਂ ਲੱਗੂਗਾ ਵੀ ਕੁੜੀ ਉਹਦੀ ਆਪਦੀ ਹੈ।
ਪਤਾ। ਐਂ ਕਿਵੇਂ ਲੱਗੂ?
ਆਪਣੇ ਬਾਰੇ ਕਿਸ ਨੂੰ ਕੁਝ ਨਹੀਂ ਪਤਾ, ਕੱਲੀ ਮਨਿੰਦਰ ਨੂੰ ਪਤਾ ਸੀ।
ਉਹ ਫਿਰ ਮਨਿੰਦਰ ਹੀ ਹੋ ਜਾ ਕੁਛ ਕਰੂ ਨਾ ਹੁਣ ਜਾ ਕੇ, ਜਦੋਂ ਮਨਿੰਦਰ ਜਾਵੜੀ ਨਹੀਂ ਸਾਂਭਦੀ ਆਪਣੀ ਕੁੜੀ ਨੂੰ ਉਹ।
ਰਾਜਪਾਲ ਭਾਈ, ਕਮਲੀਆਂ ਗੱਲਾਂ ਨਾ ਕਰ, ਇਹ ਦਿਮਾਗ ਨਾਲ ਸੋਚ ਵੀ ਤੇਰੀ ਕੁੜੀ ਕਿਵੇਂ ਆਊਗੀ।
ਨਹੀਂ, ਦਿਮਾਗ
ਇਹਦੇ ਰਾਹੀਂ ਨਹੀਂ ਉਹਨੇ ਨੂੰ ਦਿੰਦੇ ਹੁਣ ਉਹ।
ਨਾਲ ਤਾਂ ਮੈਂ ਸੋਚ ਹੀ ਲਿਆ ਵੀ ਜਿਹੜੀ ਗੱਲ ਆ ਹੁਣ, ਜਿਹੜੀ ਤੈਥੋਂ ਕਸਰ ਰਹਿ ਗਈ, ਹੁਣ ਮੈਂ ਕੱਢ ਕੇ ਦਿਖਾਊਂਗਾ ਤੈਨੂੰ। ਤੈਨੂੰ ਕਿਹਾ ਸੀ ਮਾੜਾ ਜਿਹਾ ਸਕੀਮ ਨਾਲ ਕੰਮ ਲੈ, ਮਾਸਟਰਮਾਈਂਡ ਵਰਤ।
ਤੇਰੀ ਕਾਹਲੀ ਕਰਕੇ ਹੋਇਆ ਸਾਰਾ ਕੁਝ, ਮੇਰੇ ਤੇ ਬਲੇਮ ਲਾਉਣ ਦੀ ਕੋਈ ਲੋੜ ਨਹੀਂ ਹੈਗੀ, ਸਮਝ ਆਈ ਨਾ?
ਓਏ ਕਾਹਲੀ ਕਰਨੀ ਚਾਹੀਦੀ ਸੀ।
ਜੇ ਤੂੰ ਨਾ ਕਾਹਲੀ ਕਰਦਾ ਨਾ, ਅੱਜ ਮੈਂ ਇੱਥੇ ਨਾ ਬੈਠੀ ਹੁੰਦੀ, ਉੱਥੇ ਬੈਠੀ ਹੁੰਦੀ।
ਉਹ ਜਦੋਂ ਸਿਰ ਤੋਂ ਪਾਣੀ ਟੱਪ ਗਿਆ, ਹੁਣ ਕਾਹਲੀ ਕਰਨੀ ਬਣਦੀ ਸੀ।
ਨਾ ਤੈਨੂੰ ਲੋੜ ਕੀ ਸੀ ਇਹਨੂੰ ਗੋਲੀਆਂ ਲਿਜਾ ਕੇ ਫੜਾਉਣ ਦੀ ਵੀ ਛੇਤੀ ਕਰਕੇ ਉਹਨਾਂ ਨੂੰ ਪਾ ਦੇ?
ਇੱਕ ਰਸਤਾ ਰੋੜਾ ਸੀ ਰਸਤਾ। ਓਏ ਜੀ, ਇੱਥੋਂ ਨੂੰ ਆਂਟੀ ਪਤਾ ਹੀ ਨਹੀਂ ਉਹ ਗੱਲ ਦਾ, ਜਿਹੜੀ ਸਕੀਮ ਮੈਂ ਘੜੀ ਬੈਠਾ ਸੀਗਾ।
ਹਾਂ ਆਹੋ।
ਜਿਹੜੀ ਮਾਂ ਨੇ ਮੇਰੀ ਸਕੀਮ
ਮੈਂ ਸਾਰਾ ਕੁਝ ਆਪਦੇ।
ਹਾਂ
ਘੜੀ ਹੋਈ ਸੀ, ਪਹਿਲੇ ਮਨਿੰਦਰ ਦੇ ਮੁੰਡੇ ਨੂੰ ਮਾਰਨਾ ਸੀ, ਫਿਰ ਬਾਅਦ ਚ ਦੋਨਾਂ ਦਾ ਖਾਤਮਾ ਕਰਨਾ ਸੀ, ਲਾਡੀ ਤੇ ਮੇਰੀ ਸੱਸ ਦਾ।
ਹਾਂ, ਫੇਰ ਗੱਲ ਬਣਦੀ ਸੀ।
ਕੋਈ ਗੱਲ ਨਹੀਂ, ਗੱਲ ਹੁਣ ਤੁਹਾਨੂੰ ਮੈਂ ਬਣਾ ਕੇ ਦਿਖਾਊਂਗਾ, ਤੇ ਇੱਥੋਂ ਤਾਂ ਨਹੀਂ ਬਣੀ ਗੱਲ।
ਕੀ ਬਣਾਵੇਂਗਾ ਤੂੰ?
ਚੰਗਾ,
ਕੋਈ ਗੱਲ ਨਹੀਂ,
ਹਾਂ
ਬਣਾ ਲਈ ਤੂੰ ਗੱਲ ਜਿਹੜੀ ਬਣਾਉਣੀ।
ਕੋਈ ਨਹੀਂ, ਹੁਣ ਮੈਂ ਆਪਦੇ ਹਿਸਾਬ ਨਾਲ ਦੇਖਦਾ ਕੀ ਬਣਦਾ।
ਲੈ ਇਹ ਕਰੂਗਾ।
ਇਹਨੇ ਅੱਡ ਦਿਮਾਗ ਖਰਾਬ ਕਰਿਆ ਮੰਮੀ ਮੇਰਾ ਤਾਂ।
ਮੈਨੂੰ ਨਹੀਂ ਲੱਗਦਾ ਪੁੱਤ ਇਹਦੀ ਸਕੀਮ 'ਚ ਕੋਈ ਦਮ ਹੋਊਗਾ, ਇਹ ਤਾਂ ਕੋਈ ਤੂੰ ਹੀ ਦਿਮਾਗ ਲੜਾ ਹੁਣ।
ਆਹ ਦੇਖ ਲਾ, ਮਨਿੰਦਰ ਦਾ ਸੋਚਿਆ ਸੀ ਵੀ ਉਹਨੂੰ ਦੁਬਾਰਾ ਇਸ ਘਰੇ ਬਾੜ ਦੂਗਾ ਉਹ।
ਹਾਂ ਮੈਨੂੰ ਤਾਂ ਬਹੁਤ ਔਖਾ ਹੋ ਗਿਆ, ਹੁਣ ਕਰਾਂਗੇ ਕੀ?
ਬੇਸ਼ਰਮ ਨਾ ਹੋਣ, ਆਪਣੇ ਆਪ ਨੂੰ ਸਰਦਾਰ ਕਹਾਉਂਦੇ ਨੇ।
ਸ਼ਰਮ ਹੀ ਨਹੀਂ ਮੰਨਦੇ ਭੋਰਾ ਮਾਂ ਪੁੱਤ ਇਹ ਤਾਂ।
ਪੁੱਤ ਕਿੰਨਾ ਕੁ ਟਾਈਮ ਲੱਗੂਗਾ?
ਬਸ ਮਾਂ ਰਿੱਝੀ ਜਾਂਦੀ ਹੈ ਬਸ ਥੋੜਾ ਟਾਈਮ।
ਉਹ ਰੋਈ ਜਾਂਦੀ ਹੈਗੀ ਨਾ, ਜਵਾਕਾਂ ਨਾਲ ਖੇਡੀ ਜਾਂਦੀ ਆ ਬਾਹਰੇ।
ਕੋਈ ਗੱਲ ਨੀ, ਬਸ ਬਣੀ ਜਾਂਦੀ ਹੈ ਸਬਜ਼ੀ, ਆਟਾ ਗੁੰਨਿਆ ਤੇ ਮੁੜ ਕੇ ਰੋਟੀਆਂ ਲੱਗ ਜੂੰਗੀ ਮੈਂ।
ਹੋਰ ਚੱਲ ਠੀਕ ਆ।
ਹਾਂ, ਨਾਲ ਮੈਂ ਚਾਹੇ ਕਹਿੰਦੀ ਸੀ, ਮੈਂ ਕੀਤੀ ਸੀ ਕਾਲੇ ਵੀਰੇ ਨਾਲ ਗੱਲ ਤੇ ਵੀਰਾ ਕਹਿੰਦਾ ਸੀ ਕੱਲ ਨੂੰ ਮੁਲਾਕਾਤ ਕਰਾ ਦਾਂਗੇ।
ਅੱਛਾ, ਕਰਾ ਦੇਣਗੇ?
ਹਾਂ,
ਲੈ ਫਿਰ ਤਾਂ ਬਹੁਤ ਵਧੀਆ ਹੋਇਆ।
ਹੋਰ ਨਾਲੇ ਬਾਪੂ ਨੂੰ ਪੁੱਛ ਲਾਂਗੇ ਆਪਾਂ, ਕੀ ਪਤਾ ਕੋਈ ਮਾੜਾ ਮੋਟਾ ਕੁਝ ਪਤਾ ਹੀ ਲੱਗ ਜੇ ਆਪਾਂ ਨੂੰ।
ਲੈ ਹੋਰ ਪੁੱਤ, ਨਾਲੇ ਤੂੰ ਪੈਸੇ ਟੱਕੇ ਦੀ ਕਹਿਤਾ ਸੀ ਵੀ ਅਸੀਂ ਭਾਈ ਮੈਂਸ ਵੇਚ ਦਾਂਗੇ।
ਹਾਂ, ਮੈਂ ਕਿਹਾ ਸੀਗਾ, ਵੀਰਾ ਕਹਿੰਦਾ ਨਹੀਂ ਮੈਂ ਤਾਂ 1 ਰੁਪਿਆ ਨਹੀਂ ਤੁਹਾਡੇ ਤੋਂ ਲੈਂਦਾ। ਮੈਂ ਤਾਂ ਬਥੇਰਾ ਕਿਹਾ ਸੀ ਵੀਰੇ ਕੋਈ ਗੱਲ ਨਹੀਂ ਅਸੀਂ ਦੇਵਾਂਗੇ ਪੈਸੇ ਹਨਾ, ਕਹਿੰਦਾ ਨਾ ਵੀਰਾ ਕਹਿੰਦਾ ਨਾ ਤੂੰ ਮੇਰੀ ਭੈਣ ਨਹੀਂ ਹੈਗੀ, ਫਿਰ ਉੱਥੇ ਮੈਂ ਕੀ ਬੋਲਦੀ।
ਚੱਲ ਕੋਈ ਨਾ ਪੁੱਤ, ਜੇ ਹੁਣ ਨਹੀਂ ਲੈਂਦਾ ਫਿਰ ਹੌਲੇ ਹੌਲੇ ਕਰਕੇ ਉਹਨੂੰ ਦੇ ਦਾਂਗੇ, ਥੋੜੇ ਥੋੜੇ ਕਰਕੇ ਹਨਾ। ਦੇਣੇ ਤਾਂ ਪੈਣਗੇ ਪੁੱਤ, ਐ ਥੋੜੀ ਹੁੰਦਾ।
ਹਾਂ ਫਿਰ ਆਪਾਂ ਹਾਂ ਐਂ ਥੋੜੀ ਹੁੰਦਾ, ਚੱਲ ਅਗਲਾ ਤਾਂ ਕਹਿ ਹੀ ਦਿੰਦਾ
ਅਗਲਾ ਕੰਮ ਆ ਗਿਆ ਔਖੇ ਟਾਈਮ, ਇਹੀ ਬਹੁਤ ਹੈਗਾ, ਹੈ ਨਾ।
ਇਹ ਵੀ ਬਹੁਤ ਸਹੀ ਗੱਲ ਆ। ਹੂੰ, ਬਸ ਮੰਮੀ, ਬਸ ਬਣ ਗਈ ਸਬਜ਼ੀ, ਬਸ ਰੋਟੀਆਂ ਲੱਗਦੀ ਮੁੜ ਕੇ ਮੈਂ ਬਸ।
ਐਨੇ ਬਥੇਰਾ ਹੁੰਦਾ। ਉਹ ਰੋਟੀ ਲੱਗ ਜਾ ਪੁੱਤ, ਉਹ ਤਾਂ ਰੋਈ ਜਾਂਦੀ ਐ, ਮੈਂ ਤਾਂ ਹੀ ਤੈਨੂੰ ਕਿਹਾ ਸੀ, ਉਧਰੋਂ ਛੱਟੀਆਂ ਚੱਕ ਕੇ ਲਿਆਈ ਤੀ।
ਅੱਛਾ।
ਹੈਂ?
ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਪੁੱਤ।
ਕਿਵੇਂ ਮਨਿੰਦਰ?
ਠੀਕ ਆ ਬਸ। ਕਿਵੇਂ ਆਏ ਸੀ?
ਕਿਉਂ, ਆ ਨਹੀਂ ਸਕਦਾ?
ਨਾ ਨਾ ਪੁੱਤ, ਇਹ ਤਾਂ ਕਮਲੀ ਐ, ਆ ਕਿਉਂ ਨਹੀਂ ਸਕਦਾ, ਤੇਰਾ ਘਰ ਐ।
ਆ ਜਾਓ, ਬੈਠ ਜਾਓ। ਮਾਂ ਬਿਠਾ ਲਓ।
ਚੱਲ ਪੁੱਤ ਚੱਲ, ਆ ਜਾ। ਪੁੱਤ, ਉਹ ਮੈਂ ਤੈਨੂੰ ਪੁੱਛਦੀ ਚੰਗੀ ਤਾਂ ਨਹੀਂ ਲੱਗਦੀ, ਪਰ ਫੇਰ ਵੀ ਮੈਨੂੰ ਇਹ ਦੱਸ ਵੀ ਤੂੰ ਅੱਜ ਸਾਡੇ ਕਿਵੇਂ ਘਰੇ?
ਓਹੋ ਮੰਮੀ, ਤੂੰ ਸਮਝਦੀ ਕਿਉਂ ਨਹੀਂ? ਜ਼ਖਮਾਂ ਤੇ ਲੂਣ ਪਾਉਣ ਆਇਆ, ਜਿਵੇਂ ਇਹਦੀ ਮਾਂ ਆਈ ਸੀ।
ਉਹ ਨਹੀਂ ਨਹੀਂ ਮਨਿੰਦਰ, ਕੀ ਗੱਲ, ਮੈਂ ਆ ਨਹੀਂ ਸਕਦਾ? ਮੈਂ ਤਾਂ ਪਤਾ ਲੈਣ ਆਇਆ ਸੀਗਾ ਡੈਡੀ ਜੀ ਦਾ।
ਅੱਛਾ, ਪਤਾ ਲੈਣ ਆਏ ਸੀ? ਤੁਹਾਨੂੰ ਅੱਜ ਪਤਾ ਲੱਗਿਆ ਨਾ? ਉਸੇ ਇਸ ਗੱਲ ਪਿੱਛੇ ਤਾਂ ਮੈਨੂੰ ਘਰੋਂ ਕੱਢਿਆ ਸੀ, ਅੱਜ ਪਤਾ ਲੈਣ ਆਏ ਹੋ। ਕੀ ਗੱਲ, ਕੀ ਹੋ ਗਿਆ ਇਹੋ ਜਿਹਾ ਇੰਨੇ ਦਿਨਾਂ 'ਚ?
ਉਹ ਪਤਾ ਨਹੀਂ ਕੀ ਹੋਇਆ ਸੀ ਉਹਦੇ ਦਿਮਾਗ ਨੂੰ। ਬਸ ਤੂੰ ਛੱਡ ਉਸ ਗੱਲ ਨੂੰ।
ਕਿਉਂ ਛੱਡਾਂ?
ਪੁੱਤ, ਹੁਣ ਛੱਡੀਆਂ ਨਹੀਂ ਜਾਂਦੀਆਂ ਇਹ ਗੱਲਾਂ। ਤੈਨੂੰ ਪਤਾ ਤੇਰੀ ਮਾਂ ਆਈ ਸੀ ਘਰੇ, ਇੰਨਾ ਕੁਝ ਬੋਲ ਕੇ ਗਈ ਐ, ਕਹਿੰਦੀ ਤੁਹਾਡੇ ਘਰ ਦੀ ਤਲਾਸ਼ੀ ਲੈਣੀ ਆ। ਮਨਿੰਦਰ ਉੱਥੋਂ ਸੋਨਾ ਚੱਕ ਲਿਆਈ, ਪੈਸੇ ਚੱਕ ਲਿਆਈ, ਪਰ ਸਾਤੋਂ ਵੀ ਕੁਛ ਨਾ ਕੁਛ ਬੋਲਿਆ ਗਿਆ।
ਨਾ
ਚੱਲ ਕੋਈ ਗੱਲ ਨਹੀਂ ਜੀ, ਉਹਨੇ ਬੋਲਤਾ, ਤੁਸੀਂ ਬੋਲਤਾ, ਉਹ ਇੱਕ ਬਰਾਬਰ ਹੈ। ਹੁਣ ਮੈਨੂੰ
ਕਿਉਂ ਇੱਕ ਬਰਾਬਰ ਕਿਉਂ ਆ? ਹਰ ਇੱਕ ਵਾਰੀ ਐ ਹੁੰਦਾ, ਤੁਸੀਂ ਹਜ਼ਾਰ ਲਾ ਕੇ ਘਰੋਂ ਕੱਢ ਦਿੰਦੇ ਹੋ, ਕਦੇ ਘਰੇ ਵਾੜ ਲੈਂਦੇ ਹੋ, ਕਦੇ ਤੇਰੀ ਮਾਂ ਕੁਝ ਕਹਿ ਦਿੰਦੀ ਆ, ਕਦੇ ਤੁਸੀਂ ਕੁਝ ਕਹਿ ਦਿੰਦੇ ਹੋ। ਅਸੀਂ ਸੁਣਨ ਵਾਸਤੇ ਰੱਖਿਓ? ਫਿਰ ਕੀ ਹੋਇਆ, ਅਸੀਂ ਗਰੀਬ ਆ, ਇਹਦਾ ਮਤਲਬ ਇਹ ਤਾਂ ਨਹੀਂ ਹੈਗਾ ਵੀ ਤੁਸੀਂ ਕੁਝ ਮਰਜ਼ੀ ਸਾਨੂੰ ਕਹੀ ਜਾਓ।
ਦੇਖ ਪੁੱਤ, ਹੁਣ ਤਾਂ ਅਸੀਂ ਆਪਦੇ ਜਵਾਕ ਵੀ ਉਰੇ ਲਿਆਵਾਂਗੇ, ਅਸੀਂ ਆਪਦਾ ਦੋਤਾ ਵੀ ਉਰੇ ਲੈ ਕੇ ਆਵਾਂਗੇ।
ਤੁਸੀਂ ਤਲਾਕ ਮੰਗਿਆ ਸੀ ਨਾ, ਤਲਾਕ ਤੁਹਾਨੂੰ ਮਿਲ ਜੂਗਾ।
ਉਹ ਨਹੀਂ, ਕਿਹਨੇ ਕਿਹਾ ਤਲਾਕ?
ਤੇਰੀ ਮਾਂ ਕਹਿ ਕੇ ਗਈ ਆ ਪੁੱਤ, ਕਹਿੰਦੀ ਸਾਨੂੰ ਤੇਥੋਂ ਤਲਾਕ ਚਾਹੀਦਾ।
ਐਵੇਂ ਨਾ ਕਮਲੀਆਂ ਨਾ ਮਾਰ ਮਨਿੰਦਰ, ਉਹ ਘਰ ਵੀ ਤੇਰਾ ਹੈ, ਜਵਾਕ ਵੀ ਤੇਰਾ ਹੈ, ਜਦੋਂ ਮਰਜ਼ੀ ਉੱਥੇ ਤੂੰ ਰਹਿ ਸਕਦੀ ਹੈ, ਤੇਰਾ ਆਪਦਾ ਘਰ ਹੈ। ਜਦੋਂ ਤੂੰ ਇੱਥੇ ਆ, ਤੈਨੂੰ ਕੋਈ ਰੋਕ ਟੋਕ ਨਹੀਂ ਹੈਗੀ।
ਪੁੱਤ, ਇੱਕ ਗੱਲ ਪੁੱਛਾਂ, ਅੱਜ ਤੂੰ ਇੰਨਾ ਮਿੱਠਾ ਕਾਹਤੋਂ ਬੋਲ ਰਿਹਾ ਸਾਡੇ ਨਾਲ?
ਓਹੋ ਮੰਮੀ, ਕੋਈ ਗਾਂ ਹੋਊਗਾ ਹੈ ਤਾਂ ਹੀ ਤਾਂ ਮਿੱਠਾ ਬੋਲ ਰਿਹਾ। ਨਹੀਂ ਤੈਨੂੰ ਪਤਾ, ਜਿੰਨਾ ਟਾਈਮ ਇਹਨਾਂ ਨੂੰ ਕੋਈ ਕੰਮ ਨਹੀਂ ਪੈਂਦਾ, ਓਨਾ ਟਾਈਮ ਇਹ ਮਿੱਠਾ ਬੋਲਦੇ ਨਹੀਂ, ਇਹ ਕੌੜਾ ਹੀ ਬੋਲਦੇ ਆ।
ਖੜ ਜਾ ਪੁੱਤ, ਖੜ ਜਾ ਪੁੱਤ, ਮੈਨੂੰ ਉਹਨੂੰ ਤਾਂ ਪੁੱਛਣ ਦੇ।
ਗੱਲ ਤਾਂ ਸੁਣ ਲੈ ਮਨਿੰਦਰ ਮੇਰੀ, ਤੂੰ ਗੱਲ ਤਾਂ ਸੁਣ ਲੈ। ਮੈਂ ਤੇਰੇ ਕੋਲੇ ਆਇਆ, ਮੈਂ ਮਾਫੀ ਮੰਗਦਾ, ਉਹਦੇ ਮੈਥੋਂ ਗਲਤੀ ਹੋ ਗਈ ਕਿ ਮੈਂ ਸਮਝਿਆ ਵੀ ਮੇਰੀ ਪਿੰਡ ਦੇ ਵਿੱਚ ਬੇਇੱਜ਼ਤੀ ਹੋ ਗਈ, ਤੇਰੇ ਪਿਓ ਨੇ ਐਡਾ ਵੱਡਾ ਕਦਮ ਚੱਕ ਲਿਆ। ਪਰ ਮੈਂ ਹੁਣ ਸੋਚਿਆ ਘਰੇ ਬੈਠ ਕੇ, ਮੈਂ ਕਿਹਾ ਨਹੀਂ ਵੀ ਉਹ ਇਹੋ ਜਿਹਾ ਕੁਝ ਨਹੀਂ ਕਰ ਸਕਦਾ, ਸਿਆਣਾ ਬਾਣਾ ਬੰਦਾ ਉਹ।
ਅੱਛਾ, ਇੱਕ ਵਾਰੀ ਪਹਿਲਾਂ ਬਹਿ ਕੇ ਨਹੀਂ ਸੋਚ ਸਕਦੇ ਸੀ ਨਾ? ਕਿੱਥੇ ਤੁਸੀਂ ਮੇਰੇ ਨਾਲ ਤੁਰਨਾ ਸੀ, ਕਿੱਥੇ ਤੁਸੀਂ ਮੈਨੂੰ ਘਰੋਂ ਕੱਢਤਾ, ਅੱਜ 4 ਦਿਨਾਂ ਬਾਅਦ ਤੁਹਾਨੂੰ ਯਾਦ ਆ ਗਿਆ।
ਉਹ ਬੁਲਬੁਲ ਨੇ ਮੇਰੇ ਦਿਮਾਗ ਤੇ ਪਰਦਾ ਪਾ ਰੱਖਿਆ ਸੀ ਮਨਿੰਦਰ, ਮੈਂ ਅੱਜ ਬੁਲਬੁਲ ਨੂੰ ਘਰੋਂ ਕੱਢਤਾ ਯਾਰ।
ਹੈਂ?
ਕਿਉਂ?
ਬੁਲਬੁਲ ਨੂੰ ਘਰੋਂ ਕੱਢਤਾ, ਇਹ ਕਿਵੇਂ ਹੋ ਗਿਆ?
ਹਾਂਜੀ ਮੰਮੀ, ਘਰੋਂ ਕੱਢਤਾ ਉਹਨੂੰ ਮੈਂ।
ਕਿਉਂ?
ਹੁਣ ਅੱਜ ਤੋਂ ਬਾਅਦ ਉਹ ਆਪਣੇ ਘਰ ਦੇ ਵਿੱਚ ਨਹੀਂ ਆਉਂਦੀ ਤੇ ਮੈਂ ਤੈਨੂੰ ਲੈਣ ਵਾਸਤੇ ਆਇਆ, ਤੂੰ ਮੇਰੇ ਨਾਲ ਚੱਲ।
ਮੈਂ ਤਾਂ ਜਾਂਦੀ ਨਹੀਂ। ਜਦੋਂ ਤੁਹਾਡਾ ਜੀ ਕਰਦਾ ਮੈਨੂੰ ਘਰੋਂ ਕੱਢ ਦਿੰਦੇ ਹੋ, ਜਦੋਂ ਜੀ ਕਰਦਾ ਚਾਰ ਬੰਦੇ ਲੈ ਕੇ ਮੈਨੂੰ ਲੈ ਜਾਂਦੇ ਹੋ। ਨਾ ਮੈਂ ਇਸ ਕੰਮ ਵਾਸਤੇ ਬਸ ਆ ਗਈ ਵਾਗੀ, ਨਾ ਮੇਰੀ ਕੋਈ ਇੱਜ਼ਤ ਨਹੀਂ ਹੈਗੀ।
ਅੱਜ ਤੋਂ ਬਾਅਦ ਕੋਈ ਇਹੋ ਜਿਹਾ ਕਦਮ ਨਹੀਂ ਚੱਕਦਾ ਮੈਂ। ਬਸ ਬੁਲਬੁਲ ਪਿੱਛੇ ਕਦਮ ਚੱਕਦਾ ਸੀ, ਉਹਨੂੰ ਘਰੋਂ ਕੱਢਤਾ। ਅੱਜ ਤੋਂ ਬਾਅਦ ਤੈਨੂੰ ਕਦੇ ਮੌਕਾ ਨਹੀਂ ਮਿਲਦਾ।
ਤੁਸੀਂ ਤਾਂ ਉਹਨੂੰ ਇੰਨਾ ਪਿਆਰ ਕਰਦੇ ਸੀ ਨਾ, ਤੁਸੀਂ ਉਹਨੂੰ ਘਰੋਂ ਕਾਹਤੋਂ ਕੱਢਤਾ?
ਹਾਂ ਪੁੱਤ।
ਉਹ ਕਿਹੜਾ ਪਿਆਰ ਕਰਦਾ ਸੀਗਾ ਜੀ, ਹੁਣ ਤੁਹਾਨੂੰ ਮੈਂ ਕੀ ਦੱਸਾਂ ਕੀ ਨਹੀਂ। ਕੀ ਕੀਤਾ ਉਹਨੇ?
ਗੱਲ ਤਾਂ ਕੋਈ ਹੋਈ ਹੋਊਗੀ ਪੁੱਤ।
ਗੱਲ ਕੀ ਹੋਣੀ ਸੀ, ਗੱਲ ਜਿਹੜੀ ਹੋਈ ਆ ਸੁਣ ਲਓ। ਅੱਜ ਚਾਹ ਬਣਾਈ ਜਾਂਦੀ ਸੀਗੀ, ਚਾਹ ਬਣਾਉਂਦੀ ਬਣਾਉਂਦੀ ਪਤਾ ਨਹੀਂ ਉਹਦੇ ਦਿਮਾਗ ਦੇ ਵਿੱਚ ਕੀ ਆਇਆ ਕੀ ਨਹੀਂ, ਕਿੱਥੋਂ ਲੈ ਕੇ ਆਈ ਉਹ ਸ਼ੀਸ਼ੀ, ਉਹਦੇ ਵਿੱਚ ਗੋਲੀਆਂ ਜੀਆਂ ਸੀਗੀਆਂ ਜ਼ਹਿਰ ਵਾਲੀਆਂ, ਤੇ ਉਹ ਚਾਹ ਦੇ ਵਿੱਚ ਬਣਾ ਕੇ ਤੇ ਮਿਲਾਉਣ ਲੱਗ ਗਈ। ਮੈਂ ਦੇਖਿਆ ਤੇ ਬੋਲੀ ਜਾਵੇ, ਅੱਜ ਮਾਰ ਦੇਣੇ ਆ, ਅੱਜ ਸਾਰੇ ਘਰ ਤੇ ਕਬਜ਼ਾ ਕਰ ਲੈਣਾ। ਸੁਣ ਲਿਆ ਮੈਂ, ਫਿਰ ਮੈਂ ਘਰੋਂ ਫੜ ਕੇ ਕੱਢਤੀ ਉਹਨੂੰ।
ਅੱਛਾ।
ਬਹੁਤ ਕੁੱਟੀ ਮਨਿੰਦਰ, ਮੇਰੀ ਗੱਲ ਸੁਣ ਲੈ, ਅੱਜ ਤੋਂ ਬਾਅਦ ਉਹ ਕਦੇ ਆਪਣੇ ਵਿੱਚ ਨਹੀਂ ਆਉਂਦੀ, ਠੀਕ ਹੈ? ਮੇਰੀ ਘਰ ਵਾਲੀ ਤੂੰ ਸੀ, ਤੂੰ ਹੀ ਹੈ ਤੇ ਤੂੰ ਹੀ ਰਹੇਂਗੀ।
ਅੱਛਾ, ਅੱਜ ਤੁਸੀਂ ਆਪਦੀ ਅੱਖੀ ਦੇਖਿਆ ਬੁਲਬੁਲ ਨੂੰ ਇਹ ਕਰਦੇ, ਫੇਰ ਯਕੀਨ ਹੋਇਆ ਨਾ? ਮੈਂ ਕਿੰਨਾ ਪਿੱਟਦੀ ਸੀ, ਮੈਂ ਕਿੰਨਾ ਕਹਿੰਦੀ ਸੀ।
ਉਹ ਯਕੀਨ ਕੀ, ਮੈਂ ਉਸ ਤੋਂ ਪੁੱਛਿਆ ਉਸ ਤੋਂ ਬਾਅਦ, ਮੈਂ ਕਿਹਾ ਕੀ ਗੱਲ, ਕਿਉਂ ਮਾਰਨਾ ਚਾਹੁੰਦੀ ਹੈ? ਫਿਰ ਉਹਨੇ ਸ਼ਰੇਆਮ ਕਬੂਲ ਕੀਤਾ, ਹਾਂ ਮੈਂ ਤੁਹਾਨੂੰ ਮਾਰਨਾ ਚਾਹੁੰਦੀ ਹਾਂ। ਦੱਸ ਫਿਰ ਮੈਂ ਕੀ ਕਰਦਾ?
ਮਾਂ ਕਿਹਾ ਸੀ ਨਾ ਰੱਬ ਦੇਖਦਾ ਹੀ ਆ, ਅੱਜ ਆਪਦੀ ਅੱਖੀ ਦੇਖੇ ਨਾ ਫੇਰ ਯਕੀਨ ਕੀਤਾ।
ਤੂੰ ਸ਼ੁਕਰ ਕਰ ਮਨਿੰਦਰ, ਤੇਰਾ ਸੁਹਾਗ ਤੇਰੇ ਸਾਹਮਣੇ ਬੈਠਾ, ਨਹੀਂ ਤਾਂ ਉਹਨੇ ਤਾਂ ਕੋਈ ਕਸਰ ਨਹੀਂ ਛੱਡੀ ਸੀਗੀ।
ਚੱਲ ਪੁੱਤ ਕੋਈ ਨਾ। ਇਹਦੀਆਂ ਅੱਖਾਂ ਤੋਂ ਪਰਦਾ ਤਾਂ ਹਟ ਗਿਆ ਉਹਦੇ ਪਿਆਰ ਦਾ, ਜਿਹੜਾ ਕੁਛ ਉਹ ਕਰਦੀ ਸੀ ਇਹਦੇ ਪਿਆਰ ਦੀ ਆੜ 'ਚ।
ਨਾ ਪੁੱਛ ਵੀ ਲੈਂਦਾ ਵੀ ਕਾਹ ਤੋਂ ਕਰਦੀ ਐ ਇਹ ਸਾਰਾ ਕੁਝ।
ਕੀ ਪਤਾ ਹੁਣ, ਬਹੁਤ ਪੁੱਛਿਆ, ਬਹੁਤ ਕੁੱਟੀ, ਮੰਨੀ ਨਹੀਂ ਗਈ ਉਹ। ਮੈਨੂੰ ਕੀ ਪਤਾ ਕਿਉਂ ਕਰਦੀ ਹੈ ਕਿਉਂ ਨਹੀਂ।
ਮੈਂ ਦੱਸਾਂ ਕਿਉਂ ਕਰਦੀ ਆ? ਸ਼ਾਇਦ ਹੁਣ ਤੁਸੀਂ ਵੀ ਯਕੀਨ ਕਰ ਲਓ ਮੇਰੀ ਗੱਲ ਤੇ।
ਤੈਨੂੰ ਪਤਾ ਹੈ?
ਮਾਂ ਫੋਨ ਦੇ।
ਕੀ ਮਤਲਬ ਮਨਿੰਦਰ, ਮੈਂ ਸਮਝਿਆ ਨਹੀਂ।
ਹੱਲ
ਦੇਖ ਕੇ ਪਤਾ ਲੱਗ ਜੂ ਪੁੱਤ ਸਾਰਾ ਕੁਛ।
ਸੀਰੀ
ਸੁਣ ਲਓ ਕੀ ਕਹਿੰਦਾ, ਕੀ ਪਤਾ ਮਾੜਾ ਮੋਟਾ ਯਕੀਨ ਹੀ ਹੋ ਜੇ।
ਅੱਗੇ ਦੇਖ ਪੁੱਤ।
ਹੋ ਗਿਆ ਯਕੀਨ?
ਅੱਛਾ।
ਹਾਂ ਪੁੱਤ।
ਇਹ ਤੁਸੀਂ ਮੈਨੂੰ ਪਹਿਲਾਂ ਕਿਉਂ ਨਹੀਂ ਭੇਜੀ ਵੀਡੀਓ?
ਪੁੱਤ ਜੇ ਅਸੀਂ ਇਹ ਤੈਨੂੰ ਪਹਿਲਾਂ ਦਿਖਾਉਂਦੇ, ਤੂੰ ਕਰ ਲੈਂਦਾ ਯਕੀਨ ਸਾਡੇ ਤੇ?
ਨਹੀਂ ਜੀ, ਆ ਤਾਂ ਸ਼ਰੇਆਮ ਹੀ ਕਬੂਲ ਕਰੀ ਜਾਂਦਾ ਕਿ 7-8 ਸਾਲ ਹੋ ਗਏ ਮੈਨੂੰ ਉਹਦੇ ਨਾਲ ਰਹਿੰਦੇ ਨੂੰ।
ਤੁਸੀਂ ਤਾਂ ਕਹਿੰਦੇ ਸੀ ਵੀ ਮੈਂ ਗਲਤ ਆ ਉਹਦੇ ਨਾਲ, ਨਾ ਮੇਰੇ ਤੇ ਐਡਾ ਵੱਡਾ ਇਲਜ਼ਾਮ ਲਾਇਆ ਸੀ। ਉਹ ਤਾਂ ਮੈਂ ਹੀ ਸੀ ਜਿਹੜੀ ਰਹਿੰਦੀ ਸੀ ਇੰਨਾ ਕੁਝ ਸੁਣ ਕੇ। ਜੇ ਕੋਈ ਹੋਰ ਹੁੰਦੀ ਨਾ, ਐ ਪਤਾ ਕੁਝ ਖਾ ਕੇ ਮਰ ਜਾਂਦੀ ਜਾਂ ਕਦੇ ਘਰੇ ਵੜਦੀ ਨਾ ਤੁਹਾਡੇ।
ਮਨਿੰਦਰ, ਆ ਵੀਡੀਓ ਦੇ ਵਿੱਚ ਉਹ ਕਬੂਲ ਕਰੀ ਜਾਂਦਾ ਹੈਗਾ ਵੀ ਆਹ ਜਿਹੜੀ ਕੁੜੀ ਹੈ ਬੁਲਬੁਲ ਦੀ, ਉਹ ਮੇਰੀ ਹੈ। ਇਹਦਾ ਮਤਲਬ ਉਹ ਸਿਰੀ ਦੀ ਕੁੜੀ ਹੈ।
ਹਾਂ, ਉਹ ਜਿਹੜੀ ਕੁੜੀ ਹੈ ਨਾ ਉਹ ਸੀਰੀ ਦੀ ਆ, ਤੁਹਾਡੀ ਨਹੀਂ। ਐਡਾ ਵੱਡਾ ਧੋਖਾ ਦਿੱਤਾ। ਮੈਂ ਤੁਹਾਨੂੰ ਕਿਹਾ ਸੀ ਨਾ, ਪਰ ਤੁਸੀਂ ਮੇਰੇ ਕਿਸੇ ਗੱਲ ਤੇ ਯਕੀਨ ਨਹੀਂ ਕੀਤਾ। ਮੈਂ ਤੁਹਾਨੂੰ ਮੂਹਰੇ ਪਿੱਟਦੀ ਹੁੰਦੀ ਸੀ ਵੀ ਤੁਸੀਂ ਯਕੀਨ ਕਰ ਲਓ ਵੀ ਉਹ ਸੀਰੀ ਨਾਲ ਗਲਤ ਆ, ਪਰ ਤੁਸੀਂ ਨਹੀਂ, ਤੁਸੀਂ ਮੇਰੇ ਤੇ ਉਲਟਾ ਇਲਜ਼ਾਮ ਲਾਤਾ। ਨਾ ਮੈਂ ਇੰਨਾ ਟਾਈਮ ਤੁਹਾਡੇ ਨਾਲ ਰਹੀ ਆ, ਕਦੇ ਇਹੋ ਜਿਹਾ ਕੁਝ ਕੀਤਾ?
ਕਰਦਾ ਕੀ ਮਨਿੰਦਰ, ਜਦੋਂ ਕਹੀ ਜਾਂਦਾ ਵੀ ਅੱਖਾਂ ਤੇ ਪੜਦਾ ਪਿਆ ਸੀ।
ਹੁਣ ਪਰਦਾ ਉੱਤਰ ਗਿਆ ਬੁਲਬੁਲ ਦੇ ਪਿਆਰ ਦਾ?
ਚੰਗੀ ਤਰ੍ਹਾਂ ਉਤਰ ਗਿਆ। ਮੈਂ ਬਗਾਨਾ ਖੂਨ ਪਾਲਦਾ ਰਿਹਾ ਹੈ। ਚੱਲ ਕੋਈ ਗੱਲ ਨਹੀਂ, ਉਹ ਜਵਾਕੜੀ ਜੀ ਨੂੰ ਤਾਂ ਮੈਂ ਘਰੇ ਜਾ ਕੇ ਹੁਣੇ ਕੱਢ ਦੂੰਗਾ। ਤੂੰ ਮੇਰੇ ਨਾਲ ਚੱਲ ਤਾਂ ਸਹੀ।
ਨਾ ਜਵਾਕੜੀ ਦਾ ਕੀ ਕਸੂਰ ਆ? ਉਹਨੂੰ ਕਿਉਂ ਘਰੋਂ ਕੱਢਣਾ? ਜਵਾਕੜੀ ਨੂੰ ਕੀ ਪਤਾ?
ਨਾ ਫਿਰ ਜਦੋਂ ਉਹ ਆਪਣਾ ਖੂਨ ਹੀ ਨਹੀਂ, ਉਹ ਆਪਣੇ ਘਰ ਵਿੱਚ ਕਿਵੇਂ ਰਹੂਗੀ? ਜਦੋਂ ਬੁਲਬੁਲ ਨਿਕਲ ਗਈ, ਉਹਦੀ ਮਾਂ ਨਿਕਲ ਗਈ, ਉਹ ਵੀ ਨਿਕਲੂਗੀ।
ਬਸ ਇਹੋ ਜਿਹਾ ਕੁਛ ਹੀ ਕਰਦੇ ਰਹੋ, ਘਰੋਂ ਹੀ ਕੱਢਦੇ ਰਹੋ, ਕਿਸੇ ਨੂੰ ਆਪਦਾ ਨਾ ਸਮਝਿਓ।
ਜੇ ਉਹ ਆਪਦੀ ਹੁੰਦੀ ਨਾ ਤਾਂ ਉਹ ਸੀ ਨਾਲ ਮੂੰਹ ਕਾਲਾ ਹੀ ਨਹੀਂ ਕਰਦੀ ਸੀਗੀ ਮਨਿੰਦਰ। ਉਹ ਮੇਰੀ ਆਪਦੀ ਹੈ ਨਹੀਂ ਸੀ, ਤੂੰ ਮੇਰੀ ਆਪਦੀ ਹੈ, ਤੂੰ ਚੱਲ ਮੇਰੇ ਨਾਲ।
ਮੈਨੂੰ ਆਪਣੀ ਨਾ ਕਹੋ, ਜੇ ਮੈਂ ਤੁਹਾਡੀ ਆਪਦੀ ਹੁੰਦੀ ਨਾ ਤੁਸੀਂ ਮੈਨੂੰ ਘਰੋਂ ਹੀ ਨਹੀਂ ਕੱਢਦੇ ਸੀ। ਨਾਲ ਨਾ ਵੀਡੀਓ ਚੱਜ ਨਾਲ ਦੇਖ ਲਿਓ ਵੀ ਉਹ ਕੀ ਕਹੀ ਜਾਂਦਾ। ਬੁਲਬੁਲ ਸਾਰਾ ਕੁਝ ਹੜੱਪਣ ਆਈ ਸੀ ਆਪਣੇ ਤੋਂ, ਜ਼ਮੀਨ ਜਾਇਦਾਦ ਤੁਹਾਨੂੰ ਮਾਰ ਕੇ।
ਉਹ ਤਾਂ ਮੈਨੂੰ ਪਤਾ ਲੱਗ ਹੀ ਗਿਆ ਜਦੋਂ ਕੱਲ ਉਹਨੇ ਜ਼ਹਿਰ ਵਾਲੀਆਂ ਗੋਲੀਆਂ ਪਾਈਆਂ ਨੇ ਸਾਨੂੰ, ਤਾਂ ਹੀ ਤਾਂ ਤੈਨੂੰ ਮੈਂ ਕਹੀ ਜਾਂਦਾ ਵੀ ਤੂੰ ਚੱਲ ਮੇਰੇ ਨਾਲ। ਹੁਣ ਕੌਣ ਆ ਸਾਡਾ ਦੱਸ ਉੱਥੇ?
ਹੱਥ ਬੰਨੇ। ਅੱਛਾ, ਜੇ ਅੱਜ ਉਹਦਾ ਪਤਾ ਲੱਗ ਗਿਆ ਤਾਂ ਮੈਨੂੰ ਲੈਣ ਆਇਆ?
ਚੱਲ ਕੋਈ ਨਾ ਪੁੱਤ, ਉਹ ਤੈਨੂੰ ਵਾਰ-ਵਾਰ ਕਹੀ ਜਾਂਦਾ, ਤੇਰੇ ਮੂਹਰੇ ਨੀਵਾਂ ਹੋਈ ਜਾਂਦਾ। ਹੁਣ ਬੰਦੇ ਨੂੰ ਥੋੜੀ ਐ ਨੀਵਾਂ ਕਰਦੇ ਹੁੰਦੇ ਨੇ ਆਪਦੇ ਮੂਹਰੇ, ਕੋਈ ਗੱਲ ਨਹੀਂ।
ਮੰਮੀ, ਪਰ ਬੰਦੇ ਦੀ ਕੋਈ ਇੱਜ਼ਤ ਤਾਂ ਹੁੰਦੀ ਆ, ਮੇਰੇ ਤਾਂ ਉਸ ਘਰੇ ਜਮੀ ਇੱਜ਼ਤ ਨਹੀਂ ਹੈਗੀ।
ਤੂੰ ਚੱਲ ਤਾਂ ਸਹੀ ਮੇਰੇ ਨਾਲ, ਤੇਰੀ ਇੱਜ਼ਤ ਦੁਬਾਰਾ ਤੇਰੇ ਨਾਲ ਜਾਊਗੀ। ਮੇਰੀ ਗੱਲ ਸੁਣ ਲੈ, ਠੀਕ ਹੈ ਨਾ? ਤੈਨੂੰ ਬੇਬੇ ਕੁਛ ਕਹੇ ਨਾ ਮੈਂ ਤੈਨੂੰ ਕੁਛ ਕਹਾਂ, ਤੂੰ ਚੱਲ। ਆਪਦੇ ਜਵਾਕਾਂ ਕੋਲ ਤਾਂ ਚੱਲ ਸਕਦੀ ਹੈ ਨਾ? ਮੇਰੇ ਕਰਕੇ ਨਹੀਂ, ਆਪਦੇ ਜਵਾਕਾਂ ਕਰਕੇ ਚੱਲ।
ਹਾਂ ਪੁੱਤ।
ਚੱਲ ਜਵਾਕਾਂ ਨੂੰ ਤਾਂ ਮੈਂ ਇੱਥੇ ਵੀ ਲਿਆਉਂਗੀ ਨਾ। ਮੈਨੂੰ ਐਂ ਦੱਸੋ, ਕੱਲ ਨੂੰ ਬੁਲਬੁਲ ਫੇਰ ਆ ਜੂਗੀ, ਉਹ ਫੇਰ ਕੋਈ ਡਰਾਮਾ ਰਚੂਗੀ, ਤੁਸੀਂ ਫੇਰ ਉਸ ਤੇ ਯਕੀਨ ਕਰ ਲਓਗੇ?
ਆਏ ਕਿਵੇਂ ਆ ਜਾਊਗੀ ਬੁਲਬੁਲ? ਹੁਣ ਨਹੀਂ ਆਉਂਦੀ ਬੁਲਬੁਲ ਉੱਥੇ।
ਤੁਸੀਂ ਯਕੀਨ ਤਾਂ ਉਹਦੀ ਕਰ ਲੈਂਦੇ ਹੋ, ਮਾੜੇ ਜਿਹੇ ਨਾਲ ਪਾਸਾ ਪਲਟ ਜਾਂਦੇ ਹੋ, ਤੁਹਾਡਾ ਕੀ ਯਕੀਨ ਕਰਾਂ?
ਚੱਲ ਕੋਈ ਨਾ ਪੁੱਤ, ਹੁਣ ਲੜਾਈ ਛੱਡ, ਤੈਨੂੰ ਲੈਣ ਆਇਆ ਨਾ, ਤੂੰ ਚੁੱਪ ਕਰਕੇ ਵਗ ਜਾ ਮੇਰਾ ਪੁੱਤ।
ਉਹੀ ਤਾਂ ਤੈਨੂੰ ਮੈਂ ਕਹੀ ਜਾਂਦਾ, ਕੋਈ ਗੱਲ ਨਹੀਂ, ਲੜਾਈਆਂ ਤਾਂ ਜੇ ਜਿੱਥੇ ਦੋ ਭਾਂਡੇ ਹੋਣਗੇ ਨਾ ਖੜਕਣਗੇ ਹੀ। ਚੁੱਪਚਾਪ ਤੂੰ ਨਾਲ ਚੱਲ, ਤੈਨੂੰ ਕੋਈ ਕੁਛ ਨਹੀਂ ਕਹਿੰਦਾ ਯਾਰ।
ਠੀਕ ਹੈ, ਮੈਂ ਚੱਲਣ ਲਈ ਤਿਆਰ ਆ, ਪਰ ਤੁਹਾਨੂੰ ਵੀ ਪਤਾ ਬਾਪੂ ਜੇਲ੍ਹ 'ਚ ਆ। ਹੁਣ ਮਾਂ ਇੱਥੇ ਇਕੱਲੀ ਕੀ ਕਰੂਗੀ ਵਿਚਾਰੀ, ਨਾਲੇ ਜਵਾਕੜੀ ਨੂੰ ਕਿਵੇਂ ਪਾਲੂਗੀ ਇੱਥੇ?
ਚੱਲ ਕੋਈ ਗੱਲ ਨਹੀਂ ਫਿਰ, ਜਿੰਨਾ ਚਿਰ ਤੇਰਾ ਬਾਪੂ ਜੇਲ੍ਹ 'ਚ ਹੈ, ਤੂੰ ਮੰਮੀ ਨੂੰ ਵੀ ਨਾਲ ਲੈ ਚੱਲ।
ਪੁੱਤ, ਪਰ ਮੈਂ ਉੱਥੇ ਕਿਵੇਂ ਰਹੂੰਗੀ?
ਕੁਛ ਨਹੀਂ ਹੁੰਦਾ ਜੀ, ਤੁਸੀਂ ਚੱਲੋ।
ਫਿਰ ਕੀ ਹੁੰਦਾ ਮਾਂ, ਤੂੰ ਚੱਲ ਨਾਲ, ਆਪਾਂ ਨਾਲੇ ਉੱਥੇ ਨਾਲ ਮਿਲ ਕੇ ਕੇਸ ਲੜ ਲਾਂਗੇ ਬਾਪੂ ਦਾ।
ਮੈਂ ਵੀ ਕਰੂੰਗਾ ਪੁੱਛ ਗਿੱਛ ਵਕੀਲ ਤੋਂ, ਜਿੰਨਾ ਕੁ ਹੋ ਸਕਿਆ, ਜਿੰਨੀ ਕੁ ਵਾਹ ਲੱਗੀ ਮੈਂ ਵੀ ਲਾਉਂਗਾ ਆਪਦੇ ਵੱਲੋਂ।
ਚੱਲ ਠੀਕ ਹੈ ਪੁੱਤ, ਕੋਈ ਗੱਲ ਨਹੀਂ, ਜਿਵੇਂ ਤੁਹਾਨੂੰ ਠੀਕ ਲੱਗਦਾ। ਅਸੀਂ ਤਾਂ ਉਵੇਂ ਹੀ ਰਾਜੀ ਹਾਂ।
ਹਾਂ, ਤੁਸੀਂ ਐਂ ਕਰੋ। ਜਾ ਮਨਿੰਦਰ, ਕੱਪੜੇ ਪੈਕ ਕਰ, ਚੱਲ।
ਚੱਲ ਮਾਂ ਆ ਜਾ।
ਚੱਲ ਪੁੱਤ।
ਜਵਾਕੜੀ ਦੇ ਵੀ ਕੱਪੜੇ ਪੈਕ ਕਰ ਲੈ, ਸਕੂਲੋਂ ਚੜਾ ਲਾਂਗੇ ਜਾਂਦੇ ਹੋਏ।
ਚੰਗਾ ਪੁੱਤ।